ਐ ਨਾ ਕਰ ਨਾ, ਮੇਰਾ ਮਨ ਭਰਦਾ ਜੱਗ ਨਾ।
ਤੇਰੇ ਇਹ ਆਪਦੀ ਨੇ, ਬਗਾਨੇ ਨੇ ਇਹ?
ਆਪਦਾ ਹੁੰਦਾ ਜੇ ਮੈਨੂੰ ਪੁੱਛ ਕ- ਪੁੱਛ ਦੱਸ ਕੇ ਕਰਦਾ ਕੁਛ।
ਚਾਹ ਚ ਮਿੱਠਾ ਠੀਕ ਆ?
ਮੈਂ ਦੱਸਦਾ ਖੜਦਾ ਆਪਣਾ ਜਿਹੜਾ ਉੱਥੇ ਮੁੰਡਾ ਆਇਆ ਸੀ ਲੰਮੇ ਜੇ ਕੱਦ ਦਾ, ਦੇਖੇ ਜੇ ਨੱਕ ਵਾਲਾ, ਕੌਣ ਸੀ ਭਲਾ ਉਹ?
ਮੇਰੇ ਚਾਚੇ ਦਾ ਮੁੰਡਾ ਸੀ ਜੀ।
ਅੱਛਾ, ਜਿਹੜਾ ਦੂਜਾ ਆਇਆ ਸੀ ਲਬੂਰ?
ਉਹ ਮੇਰਾ ਭਤੀਜਾ ਸੀ।
ਅੱਛਾ ਠੀਕ ਆ, ਦੱਸ ਦੋ ਵਧੀਆ ਬੰਦੇ, ਵਧੀਆ ਦੀ ਮਿਲਣ ਛਾਤੀ ਬੰਦੇ।
ਸਾਡੇ ਤਾਂ ਬਾਲੇ ਵਧੀਆ ਨੇ ਜੀ, ਸਾਰਾ ਟੱਬਰ ਹੀ ਬਾਲਾ ਚੰਗਾ ਗਾ, ਕੋਈ ਨਹੀਂ ਲੜਦਾ, ਕਿਸੇ ਦੇ ਮੂੰਹ 'ਚ ਬੋਲ ਨਹੀਂ
ਹੂੰ।
ਆਹ
ਹੈਗਾ।
ਇੱਥੇ ਹੀ ਨਾਕ ਜੜਿਆ ਹੋਇਆ, ਇੱਥੇ ਹੀ ਨਾਕ ਜੜਿਆ ਹੋਇਆ ਕੀ ਦਾ।
ਲੈ ਲਿਆ, ਚਾਹ ਬੜੀ ਸਵਾਦ ਆ।
ਅੱਛਾ ਚੱਲ ਵਧੀਆ।
ਹਾਂ
ਚੱਲ ਸ਼ੁਕਰ ਆ ਤੁਹਾਨੂੰ ਪਸੰਦ ਆ ਗਈ ਚਾਹ।
ਆ ਤੂੰ ਪਸੰਦ ਆ ਗਈ ਚਾਹ, ਪਸੰਦ ਆ ਗਈ ਮੈਨੂੰ ਤਾਂ। ਇਹ ਨਹੀਂ
ਤੈਨੂੰ ਤੈਨੂੰ ਕਿਵੇਂ?
ਉਹ ਦੱਸ ਤੈਨੂੰ ਤੇਰੀ ਮੰਨ ਲੈ ਗੱਲ ਵੀ ਤੈਨੂੰ ਕਹਿੰਦਾ ਆਪਾਂ ਨਾ ਆਪਾਂ ਆਪਾਂ ਨੂੰ ਆਪਾਂ ਨੂੰ ਇਹ ਲਾਲਚ ਨਹੀਂ ਨਾ। ਬੋਲੀ ਤਾਂ ਨਹੀਂ ਕੁਛ ਭਾਈ ਜਦੋਂ ਚਾਹ ਬਣਾ ਕੇ ਆਇਆ।
ਕੌੜੀ ਕੌੜੀ ਜੀ ਝਾਕਦੀ ਸੀ, ਫਿਰ ਮੈਂ ਵੀ ਝਾਕ ਪਈ, ਫਿਰ ਪਰਾਂ ਮੂੰਹ ਕਰ ਲਿਆ।
ਹਾਂ ਹਾਂ ਦੇਖ, ਜੇ ਤੂੰ ਉੱਥੇ ਨੀਵੀਂ ਪਾ ਲੈਂਦੀ ਫਿਰ ਤੈਨੂੰ ਨਹੀਂ ਪਤਾ ਗਾਲਾਂ ਕੱਢ ਕੌੜੀ ਝਾਕੀ ਅੱਖਾਂ ਨੂੰ।
ਆਇਆ
ਜੇ ਇਹਨੇ ਨੀਵੀਂ ਪਾ ਲਈ ਤੀ ਉਹਨੇ ਗਾਲ ਕੱਢਣੀ ਤੀ, ਉਹਦਾ ਤੀਵੀਂ ਦਾ ਮੈਨੂੰ ਪਤਾ ਆਟੇ ਕਹਾੜੇ ਦਾ ਹੈ।
ਟੁੱਕਾ ਨੂੰ ਜੱਗੇ ਚ ਨਹੀਂ ਕਣਕ ਨੂੰ।
ਜੇ ਹੁਣ ਤਾਂ ਇਹ ਅੱਖਾਂ ਚੱਖਾਂ ਦੇ ਬਾਰੇ ਫੇਰ ਪਾ ਲੀਆਂ, ਹੁਣ ਉਹ ਚੁਸਕਦੀ ਨਹੀਂ ਜਮਾ ਐ ਪੱਧਰ ਹੋ।
ਜੇ ਜੱਗੇ ਦੇ ਕੰਟਰੋਲ 'ਚ ਰੱਖਦੇ ਰੱਖੀ ਹੁੰਦੀ ਇਹ
ਚੱਲ ਵਧੀਆ ਤੁਸੀਂ ਮੈਨੂੰ ਦੱਸਤਾ।
ਹਾਂ ਉਹ ਬਾਲਾ ਪਾਣੀ ਛੱਤੋਂ ਦੀ ਨਿਕਾਲ ਲੈਣੇ ਆਪਦਾ।
ਕਦੇ ਨਹੀਂ ਬੋਲਦੀ। ਉਹ ਨਾ ਚਾਹੁੰਦੇ ਆਪ ਦਾ ਆਪ ਦਾ ਧਰਨਿਆਂ ਤੇ ਫਰੀ ਜਾਂਦਾ।
ਆ ਹੁਣ ਕੁੜੀ ਆ ਲੈ ਇਹ ਇੰਚ ਬਾਹਰ ਹੋ ਕੇ ਦਿਖਾਵੇ।
ਓਏ ਆ ਗਿਆ
ਇਹ ਕੌਣ ਆ?
ਇਹ ਤੇਰਾ ਤਿਉਰ ਆ।
ਭਾਈ ਹੈ ਭਾਈ।
ਸ਼ਰਮ ਆਉਂਦੀ ਆ ਮਾੜੀ ਮੋਟੀ ਓਏ?
ਓਹ ਭਾਈ ਠੀਕ ਹੈ
ਮੈਂ ਤਾਂ ਠੀਕ ਹੈ, ਕਦੇ ਤਾਂ ਗੋਡੇ ਨਾਲ ਗੋਡਾ ਜੋੜੀ ਬੈਠੇ ਹੋ।
ਭਾਈ ਜਾ, ਹੋਰ ਪਰਿਵਾਰ ਰਾਜੀ ਖੁਸ਼ੀ?
ਬਹਿ ਜਾ ਆ।
ਆ ਜਾ ਭਾਈ ਸਾਹਿਬ ਆ ਜਾ
ਉਹ ਮੈਂ ਮੈਂ
ਤੂੰ ਕਦੋਂ
ਉਰੇ।
ਤਾਂ ਬਹਿ ਤਾਂ ਜਾਊਂਗਾ ਮੈਂ, ਖੜ ਤਾਂ ਗੱਲ ਤਾਂ ਸੁਣ ਲੈ ਪਹਿਲਾਂ ਮੇਰੀ।
ਗੋਡੇ ਬਿਠੇ ਜੜੀ ਰੱਛ ਮਰੇ ਦੀ ਕੱਲ ਅਸੀਂ ਚਾਹ ਪੀ ਕੇ ਮੱਥਾ ਟੇਕਣ ਮਹਾ ਹੈਗਾ, ਪਰ ਮੈਨੂੰ ਕੀ ਛਾਣੇ ਬੰਦੇ ਨੂੰ
ਕੀ ਗੱਲ ਤੈਂ ਨਹੀਂ ਕਰੀ?
ਸਤਿ ਸ਼੍ਰੀ ਅਕਾਲ ਦੇਵਰ ਜੀ।
ਲੈ, ਦੇਵਰ ਕਹਿੰਦੀ ਆ ਓਏ ਉਰੇ ਤਾਂ ਯੂਪੀ ਕੋਲੇ ਦੇ ਪੰਜਾਬ ਤੋਂ
ਯੂਪੀ ਚੋਂ ਲਿਆਂਦੀ ਆ ਓਏ?
ਯੂਪੀ ਚ ਕਾਹਨੂੰ ਲੈ ਕੇ ਆਇਆ ਯਾਰ ਪੰਜਾਬਣਾ?
ਲੈਂਦੀ ਐ
ਨਹੀਂ, ਆ ਆ ਕੀ ਚੰਦ ਚਾੜਿਆ ਮੈਨੂੰ ਐ ਤਾਂ ਦੱਸ ਦੇ।
ਹੈ।
ਅੱਛਾ ਮੈਂ ਕਰਤਾ ਮੇਰਾ ਚੰਦ ਚੜਦਾ, ਤੂੰ ਤੂੰ ਕਰ ਲਿਆ, ਤੇਰਾ ਵਿਆਹ ਹੋ ਗਿਆ ਹੈ।
ਹਾਂ ਹਾਂ
ਉਹ ਮੇਰਾ ਸਾਲਿਆ ਵਿਆਹ ਤੇਰਾ ਕਰਦੇ ਕਿਸੇ ਢੰਗ
ਉਹ ਹੈਲੋ
ਜਾ ਖਸਮਾ ਤਮਾਂ ਪਤਾ ਚੱਤਣਾ।
ਨਾਲ, ਕਰਦੇ ਕਿਸੇ ਢੰਗ ਨਾਲ ਕਰਦੇ ਆ ਕਿ ਮੈਂ ਉੱਥੇ ਗਿਆ ਹੋਇਆ, ਤੂੰ ਤੁਸੀਂ ਕੀ ਚੰਦ ਚੜਦੇ ਫਿਰਦੇ
ਢੰਗ ਨੂੰ ਕਿੰਨੇ ਸਾਲ ਹੋ ਗਏ?
ਅਸੀਂ ਤਾਂ ਬਾਈ ਤੈਨੂੰ ਫੋਨ ਕਰਿਆ ਸੀ ਜੱਗਿਆ, ਤੇਰਾ ਫੋਨ ਨਹੀਂ ਲੱਗਿਆ, ਫਿਰ ਸਾਡੀ ਤਾਂ ਕੋਈ ਗਲਤੀ ਹੈ ਨਹੀਂ।
ਨਾ? ਜੇ ਫੋਨ ਨਹੀਂ ਲੱਗਿਆ ਦੀ ਮਰ ਤਾਂ ਨਹੀਂ ਗਿਆ ਸੀਗਾ, ਘੱਟੋ ਘੱਟ ਬੰਦਾ ਤਿੰਨ ਚਾਰ ਦਿਨ ਡੀਕ ਤਾਂ ਲੈਂਦਾ।
ਤੂੰ ਤਾਂ ਨਹੀਂ ਮਾਤਾ ਦੀ ਆ ਮਾਤਾ ਦੀ ਭਣੋਈਆ ਵਿਆਹ ਵਿਆਹ ਕਰਦਾ ਫਿਰਦਾ ਸੀ, ਬਹੂ ਦਾ ਜ਼ੋਰ ਪਿਆ ਪਿਆ ਜਿਹਦਾ ਮੱਛਾਂ ਰੋਕਿਆ।
ਮਰ ਜਾਂਦਾ ਮੇਰਾ ਸਾਲਾ, ਦੇ ਦਾਂਦੇ ਇਹਨੂੰ ਸਪਰੇਅ ਮਾੜੀ ਮੋਟੀ।
ਨਾ
ਹਾਂ ਸਰਪੇ ਤੂੰ ਤਾਂ ਮਾਰ ਕੇ ਰਾਜੀ ਹੀ ਛਾਪ ਦੇ ਕਹੀਂ ਕਰ ਲਓਗੇ।
ਹਾਂ,
ਹਾਂ ਹਾਂ ਹੋਰ ਇਸ ਤਾਂ ਬਹੁਤ ਹੀ ਹਿੱਸੇ ਦੱਬ ਲੈ।
ਹਾਂ
ਚੱਲ ਇਹਦੇ ਤਾਂ ਨਹੀਂ ਬਹੂ ਹੈਗੀ, ਇਹ ਤਾਂ ਵਿਆਹ ਦਾ ਜ਼ੋਰ ਤੀ ਵੀ ਪਤਾ ਨਹੀਂ ਪਿਛਲੀ ਉਮਰੇ ਮੈਨੂੰ ਬਹੂ ਮਿਲੂਗੀ ਪਤਾ ਨਹੀਂ ਨਾ ਤਾਂ ਮਰਦਾ ਦੀ।
ਹੀਛਾ ਹਾਂ
ਤੂੰ ਕਾਹਤੋਂ ਮਰਦਾ ਦੀ? ਤੇਰੇ ਤਾਂ ਪੰਜ ਵਰਗੀ ਹੈਗੀ ਐ, ਤੂੰ ਇੱਕ ਹੋਰ ਲਿਆ ਨੂੰ ਤਿਆਰ ਨਾਲ।
ਮੇਰੀ ਤਾਂ ਜਿਉਂਦੀ ਮਰੀ ਹੋਈ ਐ। ਹਾਂ ਹੀਛਾ ਦੱਬ ਕੇ ਦੇਖ, ਨੱਕ ਕੁੱਟ ਦੂ ਅਗਲਾ, ਦੱਬ ਕੇ ਦੇਖ ਹੀਛਾ।
ਹਾਂ ਹਾਂ ਆ ਜਾ ਆ ਜਾ, ਤੂੰ ਆ ਜਾ ਪਹਿਲਾਂ, ਫਿਰ ਨਾ ਤੇਰੀਆਂ ਨਸਾਂ ਭੰਨੀਆਂ।
ਹਾਂ
ਉਹ ਸਾਨੂੰ ਹਿੱਸਿਆਂ ਦੀ ਕੀ ਲੋੜ ਹੈ, ਆਪਦੀ ਬਹੁਤ ਕੁਛ ਸੱਟ ਲਵੇ।
ਹਾਂ
ਹਾਂ ਨਾਲੇ ਫੂਜੀ ਫੂਈ ਕਰਦੇ ਫਿਰਦੇ ਹੋ।
ਹਾਂ, ਇਹ ਸਾਰੀ ਕੰਡੇ ਸਾਰੀ ਕੰਡੇਰ ਇਹਦੀ ਬੀਜੀ ਹੋਈ ਆ ਇਹ।
ਕੀ ਹੈ ਕੀ ਹੈ ਓਏ? ਆਉਣ ਸਾਰ ਕਲੇਸ਼ ਕਰ ਲਿਆ ਤੁਸੀਂ ਨੇ। ਕੀ ਕਲੇਸ਼ ਕਰ ਲਿਆ ਤੁਸੀਂ ਨੇ? ਕਲੇਸ਼ ਕਰ ਲਿਆ ਆਉਣ ਸਾਰ।
ਹਾਂ,
ਨਾ ਲਿਆਉਂਦਾ ਡੇਢ ਤੋਂ ਤਾਂ ਤੂੰ ਲੈ ਆ ਜੱਫੀਆਂ ਬਾਬਾ, ਨਾ ਲਿਆਉਂਦਾ ਤੈਨੂੰ ਚਿੱਠੀ ਪਾਈ ਤੇ ਕਿਸੇ ਨੇ।
ਦੜਪਾ ਦੜਪਾ ਕੜਾ ਤੂੰ ਹੈ, ਛੱਡਿਆ ਪਰੇ।
ਉਹ ਤੈਨੂੰ ਮੈਂ ਐ ਲਿਆਂਦਾ ਸੀਗਾ ਵੀ ਉਰੇ ਆ ਕੇ ਆ ਜਦ
ਹਾਂ,
ਅਗਲੇ ਦਾ ਘਰ ਆ ਯਾਰ, ਆਊਗਾ
ਚੜੇਗਾ ਤੂੰ ਘਰ ਆਇਆ ਨਾਲੇ ਹੋਰ।
ਮੇਰਾ ਘਰ ਹੈ ਬਈ, ਮੈਂ ਤਾਂ ਹੀ ਰਹੂੰ ਓਏ।
ਆਊਗਾ। ਲੀਲਾ ਜੇ ਮੇਰੇ ਮਾਂ-ਬਾਪ ਜਿਉਂਦੇ ਹੁੰਦੇ ਮੇਰਾ ਚਾਈ ਚਾਈ ਵਿਆਹ ਕਰਦੇ। ਇਹ ਬਹਿ ਗਏ ਜੜਾਂ 'ਚ, ਕਿੰਨਾ ਚਾਅ ਹੁੰਦਾ ਉਹਨਾਂ ਨੂੰ।
ਉਹ ਓਏ ਨਾ ਬਾਈ ਲੈਣ ਦੇ। ਆਹ ਨਾ ਕਰ ਨਾ, ਮੇਰਾ ਮਨ ਭਰਦਾ ਜਾਗਣਾ ਨਾ। ਦੇਖੀ ਮੇਰਾ ਪੁੱਤਰੀ
ਦੇਖ ਮੇਰੇ ਸਾਲੇ ਕਿਵੇਂ ਲੱਛਣ ਕਰਦੇ ਨੇ।
ਹਟਾ ਹਟਾ, ਤੂੰ ਤੈਨੂੰ ਤਾਂ ਲੱਛਣ ਲੱਗਣੇ ਨੇ ਮੇਰੇ ਦਿਲ ਦਾ ਟੁਕੜਾ, ਮੇਰੀ ਬੁੱਗੀ। ਐ ਨਾ ਕਰ ਪੁੱਤਾ, ਮੈਂ ਹੀ ਤੇਰਾ ਪਾਪਾ, ਮੈਂ ਹੀ ਤੇਰੀ ਬੀਬੀ, ਠੀਕ ਆ? ਮੈਂ ਹੀ ਤੇਰਾ ਅੰਕਲ, ਮੈਂ ਹੀ ਆਂਟੀ, ਸਾਰਾ ਕੁਝ ਮੈਂ ਆ ਪੁੱਤ।
ਹੋਰ ਬਹੂ ਵੀ ਤੂੰ ਹੀ ਹੈ, ਹੈਨਾ? ਤੂੰ ਹੀ ਬਣ ਜਾਂਦਾ
ਐ ਭੈਣ ਦੇ, ਐ ਮੈਂ ਸਲੇਡਾ ਭੈਣ ਦੇ ਖਸਮ ਦੀ। ਹਾਂ
ਵੇ ਤੂੰ ਤਾਂ ਸਲੇਟੇ ਨੂੰ ਵੀ ਮਾਤ ਪਾ ਗਿਆ। ਉਹ ਵੀ ਸੋਚਦਾ ਨਾ ਵੀ ਮੇਰੇ ਵਾਲੀ ਕੈਟਾਗਰੀ ਇੱਧਰ ਕਿਵੇਂ ਆ ਗਈ। ਉਹ ਵੀ ਰੰਗ ਬਦਲਨੇ ਭੁੱਲ ਜਾਂਦਾ ਹੋਣਾ ਜਿੰਨੇ ਰੰਗ ਤੂੰ ਬਦਲਦਾ ਹੈ। ਹਾਂ ਹਾਂ, ਵੇ ਸਾਡਾ ਸਾਡਾ ਕੋਈ ਸਾਡਾ ਕੋਈ ਸਟੈਂਡ ਤਾਂ ਹੈਗਾ, ਤੂੰ ਤਾਂ ਬੇ ਸਟੈਂਡ ਹੋਇਆ ਫਿਰਦਾ ਹੈ।
ਤੇਰਾ ਲੰਗ ਇੱਕ ਹੀ ਰਹਿੰਦਾ, ਛੂਈ ਲਾਲ ਦੀ ਰੱਖਦੀ ਐ, ਤੜਕੇ ਠਾ ਲੈ, ਥਣੇ ਠਾ ਲੈ, ਛੂਈ ਲਾਲ ਤੇ, ਛੂਈ ਲਾਲ ਤੇ। ਹਾਂ ਟੱਟੂ ਦਾ ਸਟੈਂਡ ਆ, ਕਾਹਦਾ ਸਟੈਂਡ ਹੈ ਤੇਰਾ?
ਹਾਂ ਹਾਂ, ਕਿਆ
ਕੀ ਕੀ ਸਟੈਂਡ ਆ ਤੇਰਾ? ਇਹਨੂੰ ਸਾਰਾ ਦਿਨ ਬਾਹਰੇ ਕੱਢ ਕੇ ਰੱਖਦੇ ਤੁਸੀਂ।
ਹਾਂ
ਓਏ ਇਹ ਮੈਂ ਇਹ ਥੋੜੀ ਕੱਢਦੀ ਆ ਜਾਂ ਦਾ ਮੈਂ ਆ।
ਦੇਖ ਲੈ, ਦੇਖ ਲੈ। ਹਾਂ
ਤੇਰੇ ਘਰ ਦੀ ਹੈਗੀ ਜ਼ਿੰਮੇਵਾਰੀ ਤੇਰੇ ਲਵੇ?
ਮਾੜਾ ਮੋਟਾ ਬਾਹਰ ਨਿਕਲ ਕੇ ਪਤਾ ਦੇਖ ਵੀ ਦੁਨੀਆਦਾਰੀ ਕਿੱਥੇ ਚੱਲ ਰਹੀ ਹੈ।
ਜੱਗਿਆ
ਹਾਂ
ਮੇਰੀ ਗੱਲ ਸੁਣ ਲੈ, ਭੈਣ ਕਢਾਵੇ ਦੁਨੀਆਦਾਰੀ ਸਾਨੂੰ ਸਾਰੀ ਪਤਾ, ਠੀਕ ਆ?
ਹਾਂ,
ਤੇਰੀ ਤੀਵੀਂ ਦਾ ਵੀ ਪਤਾ, ਤੇਰੇ ਉੱਤੋਂ ਦੀ ਆ ਬਾਈ, ਫਾਇਦਾ ਨਹੀਂ ਕੰਮ ਦਾ ਤੈਨੂੰ ਰੱਖਿਆ।
ਉਹ ਤੂੰ ਮੇਰੀ ਤੀਵੀਂ ਬਾਰੇ ਵੱਧ ਘੱਟ ਨਾ ਬੋਲ, ਤੈਨੂੰ ਮੈਂ ਦੱਸਾਂ, ਤੈਨੂੰ ਬੁਲਾਇਆ ਤਾਂ ਸਮਝਾਉਣ ਨੂੰ ਤੀ ਲੱਛਣ
ਲੀਲਾ
ਠੀਕ ਆ? ਤੀਵੀਂ ਮਮਤਾ ਬੈਨਰਜੀ ਅੱਧੀ ਸੀ ਲੱਗੀ ਹੋਈ ਤੀਵੀਂ।
ਦੇ। ਹਾਂ,
ਮੈਂ ਤਾਂ ਮਮਤਾ ਬੈਨਰਜੀ ਹੋਵਾਂ ਚਾਹੇ ਨਾ ਹੋਵਾਂ, ਤੂੰ ਤੂੰ ਸੜੇ ਹਣ ਆਪਦੇ ਆਪ ਨੂੰ ਮੋਦੀ ਸਮਝਦਾ ਵੀ ਜਿਵੇਂ ਮੈਂ ਮੁੱਦੇ ਪਾਸ ਕਰੂੰ ਉਵੇਂ ਮੁੱਦੇ ਪਾਸ ਹੋਣ। ਤੇਰਾ ਮੂੰਹ ਕੁੱਟਾਂਗੇ ਫੜ ਕੇ ਸਮਾਰ ਕੇ ਕੱਢਾਂਗੇ ਤੇਰੇ ਦੰਦ ਜਿਹੇ, ਫੇਰ ਲੱਗੂ ਪਤਾ ਤੈਨੂੰ।
ਸਾਲਾ ਲੱਗਦਾ ਮੋਦੀ ਮੇਰਾ, ਆਪਦੇ ਛੜੇ ਹਣ ਵਰਗਾ, ਆਪਦੇ ਵਰਗਾ ਛੜੇ ਹਣ ਬੰਦੇ ਦਾ ਨਾਂ ਲਿਆ। ਹਾਂ ਹਾਂ
ਹਾਂ, ਤੂੰ ਤਾਂ ਬਾਹਲਾ ਚਹਿਕਦਾ ਹੈ।
ਤੂੰ ਜਾ ਮੇਰੀ ਗੱਲ ਸੁਣਾ,
ਮੋਦੀ ਦਾ ਜੁੱਤੀ ਥੱਲੇ ਇੱਥੇ ਮੋਦੀ ਦਾ।
ਮੇਰੀ ਗੱਲ ਸੁਣ, ਕਿਆ ਨਾ ਭਾਜੀ।
ਓਏ ਲੀਲਾ ਮੈਂ ਦੱਸਾਂ ਯਾਰ,
ਫਾਲਤੂ ਨਾ ਬੋਲ, ਤੈਨੂੰ ਮੈਂ ਦੱਸਾਂ
ਹਾਂ
ਓ ਹੈਲੋ, ਮੈਂ
ਲੀਲਿਆ,
ਹਟਾ
ਜਾਣ
ਥੋੜਾ ਜਿਹਾ ਗੱਲ ਗੱਲ
ਹਟਾ।
ਮੈਂ ਜਾਣਦਾ ਤੁਹਾਨੂੰ।
ਸੰਭਾਲ ਕੇ ਗੱਲ ਕਰੀ ਨਹੀਂ ਹੁੰਦੀ।
ਹਾਂ
ਤੈਨੂੰ ਮੈਂ ਦੱਸਾਂ, ਜਿਹੜੀ ਗੱਲ ਤੂੰ ਕਰ ਰਿਹਾ ਤੇਰੇ ਵਾਸਤੇ ਚੰਗੀ ਨਹੀਂ ਹੈਗੀ ਇਹ। ਤੈਨੂੰ
ਮੈਂ ਕੀ ਕਰਿਆ ਹੈ? ਮੈਂ ਗੱਦ ਕੋਈ ਗੋਹਾ ਕਰਤਾ ਮੈਂ।
ਆ ਜਿਹੜਾ ਤੂੰ ਆਵਾ ਤਾਵਾ ਬੋਲਦਾ, ਕੀ ਗੱਲ, ਤੇਰਾ ਹੱਕ ਬਣਦਾ ਪਹਿਲਾਂ ਇਹਦਾ? ਤੂੰ ਮਾਮੇ
ਚੱਲ ਜਾ,
ਉਹ ਘਰੇ ਵੜ ਜਾ ਕਰ ਬਾਹਰੇ, ਤੇਰੀ ਮੈਨੂੰ ਲੱਗਦਾ ਬਾਹਰੇ ਰੱਖੀ ਹੋਈ ਹੈ ਜਨਾਨੀ ਇਹਦੀ, ਆਪਦਾ ਗੌਰ ਕਰ ਲੋ ਇਹਦੀ।
ਦਾ ਮੁੰਡਾ ਜੇ ਕਿਤੇ। ਉਹ ਤੂੰ
ਹਾਂ, ਚੱਲ ਇਹ ਤਾਂ ਬਾਹਰੇ
ਘਰੇ ਤਾਂ
ਆਪ ਤੂੰ ਫਾਲਤੂ ਨਾ ਬੋਲ, ਤੂੰ
ਰੱਖ ਲੂ, ਅਗਲੇ
ਖੜਦਾ ਨਹੀਂ ਹੈਗਾ।
ਆਪਦਾ ਉਧਰ
ਚੱਲ ਆ ਜਾ।
ਤਾਂ ਹਿੰਮਤ।
ਇਹ ਰੱਖੇ ਨਾ ਰੱਖੇ ਜਾਂ ਜਿਹੜੇ
ਤੁਰਦਾ ਲੱਗ,
ਹਾਂ
ਸਾਹਿਬ ਦੇ ਹਾਲਾਤ ਨੇ ਆ ਬੰਦਾ ਜ਼ਰੂਰ ਰੱਖ ਲੂ।
ਭਈਏ ਤੇਰਾ ਬੇੜਾ ਤੇਰਾ ਕੰਜਰ ਦਾ ਹੈ ਇਹ ਤਾਂ ਮਲੰਗ।
ਤੂੰ ਮੁੱਕੀਆਂ ਨਾ ਖਾ ਲਈ, ਤੈਨੂੰ ਮੈਂ ਦੱਸਾਂ। ਤੇ ਮੇਰੇ ਸਾਲਿਆਂ ਨੇ ਪਛਾੜੀ ਲਿਆਂਦੀ ਹੈ ਘਰ ਦੀ।
ਮੈਂ ਤਾਂ ਕਹਿੰਦੀ ਇਹਨੂੰ ਟਪਾ, ਇਹਨੂੰ ਛੱਡ ਕੇ ਦੜਬੇ ਅੱਡੇ ਤੇ। ਹਾਂ
ਕਾਹਨੂੰ ਮੈਂ ਕਰਦਾ ਉਹਨੂੰ ਉਹਨੂੰ ਕੀ ਆ ਉਹਦੇ ਮੁੰਡੇ ਦਾ ਨਾਂ, ਟੋਨੀ ਨੂੰ ਫੋਨ ਬੁਲਾਉਣਾ।
ਗਊਸ਼ਾਲਾ 'ਚ ਛੱਡਿਆ ਮੈਨੂੰ, ਗਊਸ਼ਾਲਾ 'ਚ।
ਹਾਂ, ਤੈਨੂੰ
ਹਾਂ
ਕਿਉਂ ਮੇਰਾ ਸਾਲਾ ਬੈੜੇ ਤੂੰ ਕੋਈ ਸਾਲਾ ਛੱਡਣ ਨੂੰ।
ਛੱਡ ਕੇ ਆਵਾਂਗੇ। ਹਾਂ, ਇਹਨੂੰ ਛੱਡ ਕੇ ਆ, ਦੇ ਕੇ ਦਾਗ ਕੱਢ ਦੋ ਘਰੇ। ਮੈਂ ਤਾਂ ਕਹਿੰਦੀ
ਕਰਦਾ ਮੈਂ ਟੋਨੀ ਨੂੰ ਫੋਨ, ਤੈਨੂੰ ਭੇਜਦਾ।
ਕਰਦੇ ਮੈਂ ਟੋਨੀ ਦਾ ਨੰਬਰ ਬੰਦ ਕਰ।
ਹਾਂ ਕਰਦਾ ਮੈਂ।
ਘਰ ਉਹਨੂੰ ਫੋਨ ਤੋਂ ਨਹੀਂ। ਹਾਂ।
ਕੀ ਹੋ ਗਿਆ ਲੀਲਿਆ?
ਅੱਛਾ ਫਲ ਰਾਤ ਵਾਲੀ ਨੇ ਜਾ ਹੋਰ ਪਤਾ ਨਹੀਂ ਅੰਗਰੇਜ਼ੀ ਦੀ ਪੰਜਾਬੀ ਦੀ ਵੀਰੇ ਸ਼ਾਇਦ ਉਹ ਝਾਊ ਮਾਊ ਦਾ ਹੋਈ ਜਾਂਦੀ।
ਅੰਗਰੇਜ਼ੀ ਦੀ ਜ਼ੋਰ। ਹਾਂਜੀ ਨਾਲੇ
ਹਾਂਜੀ ਹਾਂਜੀ, ਮੈਂ ਤਾਂ ਸਾਜਰੀ ਨਾਲ ਹੀ ਸੀ ਉੱਠ ਕੇ।
ਓਹੋ ਚਲੋ ਵਧੀਆ ਗੱਲ ਹੈ, ਤੜਕੇ ਨਾ ਕੇ ਵਧੀਆ ਰੱਬ ਦਾ ਨਾਮ ਲੈਣਾ ਚਾਹੀਦਾ।
ਚਲੋ ਇੱਕ ਬਿਹਾਰ ਜਾ ਕਰਨਾ ਅੱਜ।
ਬਿਹਾਰ ਕਿਹੜਾ?
ਉਹੀ ਕਾਰ ਮਿੱਠੀਆਂ ਰੋਟੀਆਂ ਦਾ।
ਰੋਟੀਆਂ ਮਿੱਠੀਆਂ।
ਅੱਛਾ, ਕੋਈ ਗੱਲ ਨਹੀਂ, ਬਥੇਰਾ ਬਣਾ ਦੂੰ ਮੈਂ ਤਾਂ।
ਹਾਂ ਚੱਲ ਚੱਲ ਫਿਰ ਲੈ ਲਿਆ।
ਹਾਂ ਬਸ ਹੈ, ਚਲੋ ਕਰਾਂ ਮੈਂ ਪ੍ਰਬੰਧ ਜਾ ਕੇ ਟੈਂਟ ਟੁੱਟ।
ਹਾਂ ਪ੍ਰਬੰਧ ਕਰ ਆ ਗਏ।
ਚਲ ਆ।
ਚੱਲ ਦੇਖ ਪ੍ਰਾਂਤ ਪ੍ਰੂੰਤ ਲੱਭੇ ਤਾਂ ਆਪਾਂ ਨੂੰ ਇਹ ਕਰਨਾ ਪਊ ਨਾਲ। ਆ ਜਾਓ।
ਬਣਾਏ ਦੇ ਮੈਂ ਰੋਟੀ ਵੀ, ਕੰਮ ਨਿਬੜੂਗਾ ਪਰੇ। ਸਤਿ ਸ੍ਰੀ ਅਕਾਲ। ਕੀ ਚਾਹੀਦਾ?
ਉਹ ਤੀਗਾ ਰੋਟੀਆਂ ਲਹਾ ਲੈਂਦੇ ਮਿੱਠੀਆਂ ਮਾਂ ਕੁੜੀ ਤੋਂ।
ਹਲੇ ਨਹੀਂ ਪਏ ਤੋਂ ਮਿੱਠੀਆਂ ਰੋਟੀਆਂ ਲਹਾਉਂਦੇ।
ਹਾਂ
ਪਹਿਲਾਂ ਆਪਾਂ ਖੇਤ ਵਾਲੇ ਬਾਬੇ ਦਾ ਮੱਥਾ ਟੇਕਾਂਗੇ, ਉੱਥੇ ਜਾ ਕੇ ਮੱਥਾ ਟੇਕ ਕੇ ਆਵਾਂਗੇ, ਖੀਰ ਖੂਰ ਬਣਾ ਕੇ ਕੱਚੀ ਲੱਸੀ ਕਰਕੇ।
ਅੱਛਾ ਹਾਂ
ਮੇਰੇ ਨਾਲ ਨਾ ਪੰਗੇ ਨਾ ਲਿਆ ਕਰ, ਮੈਂ ਤੇਰੀ ਕੋਈ ਸਾਲੀ ਨਹੀਂ ਲੱਗਦੀ ਹੈਗੀ।
ਚੱਲ ਫਿਰ ਆ ਗਾ ਬੋਲਾ।
ਹਾਂ ਹਾਂ, ਨਾਲੇ ਗਾਂ ਹੋਰ ਉਦੋਂ
ਹਾਂ ਲੈ ਲੈ।
ਹਾਂ ਆ ਲਾਉਣਾ ਮਿੱਠੀਆਂ ਰੋਟੀਆਂ ਬਸ ਆ ਜਾਓ।
ਬਾਅਦ
ਚਲੋ ਆਟਾ ਉਟਾ ਸੁਣੋ।
ਹੋਰ
ਆ ਜਾਓ ਆ ਜਾਓ।
ਬੇ ਮੇਰੀ ਮੇਰੀ ਗੱਲ ਸੁਣ, ਇਹ ਤਾਂ ਜਿਹੇ ਜਿਹਾ ਹੈਗਾ ਹੈਗਾ, ਤੈਨੂੰ ਤਾਂ ਇੰਨਾ ਕੁ ਤਾਂ ਪਤਾ ਹੀ ਹੈ।
ਹਾਂ
ਪਹਿਲਾਂ ਆਪਾਂ ਖੇਤ ਵਾਲੇ ਬਾਬੇ ਦਾ ਮੱਥਾ ਟੇਕ ਕੇ ਫੇਰ ਆਪਾਂ ਰੋਟੀਆਂ ਲਹਾਵਾਂਗੇ।
ਕਿਉਂ ਮੱਥਾ ਕਰੇ ਤੇਰਾ ਨਾ ਭੰਨਣਾ ਪੈ ਜੇ, ਸਾਨੂੰ ਰੋਟੀਆਂ ਲਾ ਲੈਣ ਦਾ, ਮੈਂ ਜਾਣਾ ਤੂੰ ਬਾਅਦ ਚ।
ਮੇਰੇ ਹੱਥ 'ਚ ਨਾ ਆ ਦੇਖ ਲੈ ਸਿਲਵਰ ਦਾ, ਜੇ ਇੱਕ ਮਾਰੇ ਇਹੋ ਜਿਹਾ ਪਊਗਾ ਨਾ ਚੀਰ, ਡਾਕਟਰ ਨੇ ਟਾਂਕੇ ਨਹੀਂ ਲਾਉਣੇ।
ਉਹ ਖੇਤ ਦਾ ਆਪਾਂ ਦਸਵੀਂ ਦਸਵੀਂ ਵਾਲੇ ਦਿਨ ਜਾਂਦੇ ਹੁੰਦੇ ਆ।
ਹਾਂ ਪਰਾਂ
ਮੰਨਿਆ ਕਰਦੇ ਨੇ ਮਗਰੋਂ ਫਿਰ ਫਿਰੋਗੇ ਕੋਈ ਪੁੱਠਾ ਚੱਲ ਚੱਕਰ ਚੱਲ ਪੂਗਾ।
ਮਾੜਾ ਢਾਲੀ ਮਾੜਾ ਜਿਹਾ ਚੰਗਾ।
ਜੇ ਬਾਬਾ ਖੇਤ ਵਾਲਾ ਤੇਰਾ ਕੁੰਟ ਗਿਆ ਨਾ।
ਹਾਂ ਪਰਾਂ ਤੇ ਚੱਕ ਲੈ, ਚੱਕ ਲੈ ਪਰਾਂ ਤੋਂ।
ਮੇਰੀ ਗੱਲ ਸੁਣ, ਇਹ ਤਾਂ ਜਿਹੀ ਜਿਹੀ ਹੈਗੀ ਹੈਗੀ, ਤੂੰ ਤੂੰ ਤੈਨੂੰ ਦਿਮਾਗ ਦਮੂਗ ਤੋਂ ਕੰਮ ਹੈ ਨਹੀਂ ਤੈਨੂੰ ਜਿਵੇਂ ਮਾੜਾ ਮੋਟਾ ਹੈ, ਕਿਉਂ ਇਹਦੇ
ਹਟਾ ਹਟਾ ਹਟਾ,
ਆ ਦੇਖ ਲੈ ਕਿਵੇਂ ਬੋਲਦੀ ਐ ਮੈਨੂੰ।
ਮਗਰ ਲੱਗਦੀ?
ਤੂੰ ਬੋਲ ਪਾ, ਤੇਰੇ ਬਘੇੜੀ ਪਈ ਹੋਈ, ਬੋਲ ਪਾ ਤੂੰ।
ਮੈਂ ਤੇ
ਤੇ ਇੱਥੋਂ ਨਹੀਂ ਬੋਲਿਆ ਜਾਂਦਾ।
ਹਾਂ
ਮੈਂ ਤੇਰੇ ਫਾਇਦੇ ਨਹੀਂ ਕਹਿਣੀ ਆ। ਪਹਿਲਾਂ ਆਪਾਂ ਖੇਤ ਵਾਲੇ ਬਾਬੇ ਦਾ ਮੱਥਾ ਟੇਕਾਂਗੇ, ਫੇਰ ਰੋਟੀਆਂ ਪੱਕਣਗੀਆਂ।
ਚੱਕ ਦੇ ਜੌਂਡੀ, ਚੱਕ ਦੇ ਜੌਂਡੀ।
ਫਾਇਦੇ ਦੀ ਕਾਹਨੂੰ ਕਹਿਣੀ ਆ, ਜਾਣ ਕੇ ਕਹਿਣੀ ਆ ਵੀ ਇਹਨਾਂ ਨੂੰ ਕੋਈ ਕੰਮ ਨਾ ਸਿੱਧਾ ਹੋਵੇ, ਰੋਟੀ ਨਹੀਂ ਬਣਾਉਣ ਦਿੰਦੀ ਹੈਗੀ।
ਹਾਂ ਹੋ ਕੰਮ ਬਹੁਤ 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 ਵਧੀਆ ਕੰਮ, ਸਿੱਧਾ ਨਾ ਕੰਮ ਤੇ ਆ ਕੇ ਹੀ ਕਰਤਾ ਉਰੇ
ਹਾਂ,
ਹਾਂ
ਹਨਾ।
ਆਹੀ ਤਾਂ ਮੱਚੇ ਮਾ ਤੈਨੂੰ, ਆਹੀ ਮੱਚਦੀ ਆ ਤੂੰ।
ਹਾਂ ਹਾਂ ਹਾਂ
ਆ ਆ ਆਏ ਮੱਚਦੇ ਨੇ।
ਇਹ ਕਹਿੰਦਾ ਛੱਪ ਦੇ
ਹਾਂ,
ਆਹ ਮੱਚਦੀ ਆ ਤੂੰ।
ਛੱਪ ਲੜੇ ਵਿਆਹ ਵਿਆਹ ਕੀ ਲੜੇ।
ਆ ਜਾ ਆ ਜਾ ਆ ਜਾ
ਸਹੀ ਬੋਲਦੇ ਨੇ ਇਹ, ਸਹੀ ਬੋਲਦੇ ਨੇ।
ਮੂਰੇ ਹੋਈ ਮਾੜਾ ਮੂਰੇ
ਆ ਜਾ ਆ ਜਾ ਉਰੇ, ਆ ਜਾ ਉਰੇ।
ਲੈ ਚੱਲ
ਹਲਾ ਹੋ ਜਾ। ਹਾਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ।
ਲੈ ਮੈਂ ਬਣਾਉਣੀ ਆ ਰੋਟੀ, ਤੂੰ ਹਟਾ ਕੇ ਦਿਖਾ। ਉਰੇ ਫੜਾ, ਉਰੇ ਫੜਾ।
ਬੁਲਾ ਲੈ, ਨਾਸਾਂ ਤੇ ਲੈ ਲਈ ਬੇਲਣਾ ਨਾਲ ਚੱਕ ਲਾ ਚੰਗਾ। ਫਿਰ ਹੱਥ ਨੇ ਕਹੀ ਮੇਰਾ ਸਿਰ ਦੁਖਦਾ, ਮੈਨੂੰ ਐ ਦੁਖਦਾ, ਫਿਰ ਅਸੀਂ ਕੋਈ ਡਾਕਟਰ ਤੇ ਲੈ ਕੇ ਜਾਂਦੇ।
ਅਸੀਂ ਹੈਗੇ ਆ ਜਿਉਂਦੇ ਜਾਗਦੇ ਬੰਜ ਭਰ ਕੇ ਬੰਦੇ, ਅਸੀਂ ਡਾਕਟਰ ਤੇ ਲਿਜਾਣ ਨਹੀਂ ਦਿੰਦੇ, ਅਸੀਂ ਆਪੀ ਦਵਾਈ ਦੇਵਾਂਗੇ।
ਹਾਂ ਹੋਰ ਤੂੰ ਤਾਂ ਦੇਸੀ ਬਾਈ ਦਾ ਦਵਾਈ ਦੇਣ ਨੂੰ।
ਚਲ ਫਿਰ ਐਂ
ਅਰੇ ਵਗ ਜਾ ਤੂੰ,
ਹਾਂ ਪਰਾਂ ਵਗ ਜਾ, ਨਾਲੇ ਹੋਰ ਵਗ ਜਾ।
ਕਰਦੇ ਆ, ਪਹਿਲਾਂ ਮੱਥਾ ਟੇਕ ਕੇ ਆਉਣੇ ਆ, ਦਸਵੀਂ ਵੀ ਆ।
ਮੈਂ ਹੀ ਕਹਿਨੀ ਆ ਇਹਦੇ ਮਗਰ ਨਾ ਲੱਗੋ, ਇਹ ਤਾਂ ਰੰਨ ਨਹੀਂ ਕੰਨ ਨਹੀਂ ਪੁੱਤ ਨੇ ਵਿਆਹ ਬਰਿਆ ਹੋ ਕੇ ਵੀ ਛੜਿਆ ਵਰਗਾ ਹੋ ਰਿਹਾ।
ਹੈ
ਹਾਂ
ਮੈਂ ਜਾਣਾ ਤੂੰ ਬਾਅਦ ਚ। ਟੋਨੀ ਦਾ ਫੋਨ ਆ ਗਿਆ।
ਜਾ ਤੂੰ ਵਗ ਜਾ, ਜਾ ਵਗ ਜਾ, ਵਗ ਜਾ, ਚੱਲ ਲੰਘੋ ਵਗ ਜਾ।
ਗੱਲ ਗੱਲ ਤਾਂ ਸੁਣ ਲਾ, ਹੋਰ ਗੱਲ ਹੋ ਗਈ, ਹੋਰ ਗੱਲ ਹੋ ਗਈ।
ਕੀ ਹੋ ਗਿਆ ਓਏ? ਹੈ ਕੀ ਹੋ ਗਿਆ?
ਟੋਨੀ ਦੀ ਬੀਬੂ ਮੈਨੇਜਰ ਨਾਲ ਭੱਜ ਗਈ। ਮੈਂ ਕਿਹਾ ਯਾਰ
ਵਧੀਆ ਸਵਾਦ ਆ ਗਿਆ, ਆਏ ਆਉਂਦਾ ਸਵਾਦ।
ਕਿਉਂ ਤੈਨੂੰ ਕਿਹਨੇ ਕਿਹਨੇ ਕਰੇ ਫੋਨ?
ਹਾਂ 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 ਹਾਂ
ਮੇਰਾ ਕੀ ਆ, ਮੈਂ ਤਾਂ ਹੋਰ ਲਿਆਉਂ ਸਵਾਦ, ਫੇਰ ਮੈਂ ਆਉਂ, ਮੈਂ ਤਾਂ ਹੋਰ
ਆ
ਹਾਂ, ਆਹੋ ਇਹੀ ਕੰਮ ਰਹਿ ਗਿਆ, ਆਪਦੀਆਂ ਸਾਂਭਦੀਆਂ ਨੀ ਦੂਜੀਆਂ ਦੇ ਰੋਹ ਮਾਰਦੇ ਹੋ।
ਲਿਆਉਂ। ਹਾਂ ਤੋਤੇ ਅਨੁਬਾਗ ਬਥੇਰੇ ਜਾਣਦੇ, ਮੈਂ ਤਾਂ ਤੋਰ ਕੇ ਰਾਜੀ ਦੀ ਵਧੀਆ, ਨਾਲੇ ਮੈਨੇਜਰ ਨੂੰ ਪਤਾ ਲੱਗ ਜੂ।
ਉਹ ਨਾਲੇ ਇਹੀ ਜਨਾਨੀ ਨਾਲ ਉਹੀ ਚੰਗੇ ਤੇ।
ਹਾਂ ਗਰੁੱਪ ਲਾਉਣ ਵਾਲਾ ਤੇ ਉਹ ਲੈ ਗਿਆ ਭਾਈ।
ਨਾ ਸ਼ਰਮ ਤਾਂ ਨਹੀਂ ਆਉਂਦੀ ਹੈਗੀ ਚੌਰੇ ਨੂੰ।
ਹਾਂ ਲੈ
ਚੱਲ ਵਧੀਆ ਭਾਈ ਦੀ ਡਾਂਗ ਲਵੇ ਖੜ ਕੇ
ਹਾਂ ਲਿਜਾਣੀ ਤੇ ਅਗਲੇ ਨੇ, ਹੁਣ ਜਦੋਂ ਨਹੀਂ ਆ ਕੇ ਬੰਦੇ ਨਹੀਂ ਚੱਜਦਾ ਹੈਗਾ ਤੇ ਫਿਰ ਅਗਲੀ ਕੀ ਕਰੇ।
ਲੈ ਲਾ ਰੋਟੀਆਂ ਇਹਦੇ ਦੋ ਮਾਰ ਖਾਉ ਨੂੰ ਪਰਾਂ ਕਰ
ਉਹ ਉਹ ਮੱਥਾ ਟੇਕ ਕੇ ਹੀ ਯਾਰ, ਮੱਥਾ ਟੇਕ ਕੇ ਫੇਰ
ਮੱਥਾ ਟੇਕ ਕੇ ਫੇਰ ਰੋਟੀਆਂ ਲੈਣਗੀਆਂ।
ਭਾਈ। ਰੋਟੀ ਮੈਂ ਤਾਂ ਹੁਣ ਲਾਉਂ ਜੇ ਲਾਉਣੀਆਂ ਨਹੀਂ, ਮੱਥਾ ਮੁੱਥਾ ਤਾਂ ਟਿਕੀ ਪਿਆ ਫਿਰ।
ਯਾਰ ਲੀਲਿਆ ਐ ਕਾਹਤੋਂ ਕਰਦਾ ਹੁੰਦਾ ਯਾਰ ਤੂੰ?
ਮੈਂ ਤਾਂ ਆਪ ਲਾ ਲੈਣਾ ਯਾਰ ਭਾਵੇਂ।
ਜਾ ਲਾ ਲੈ, ਲਾ ਲੈ। ਮਰ ਤੇਰੇ ਕਟੇ ਤੇਰੀ ਰਾਂਦ ਤੇਰੀ ਇਹ ਜੀ, ਕਟੇ ਤੇਰੀ ਰਾਂਦ ਤੇਰੀ ਇਹ ਜੀ, ਦਬਾ ਦੇ ਨੂੰ।
ਤੂੰ ਐ ਕਰ, ਅਸੀਂ ਮੱਥਾ ਟੇਕ ਕੇ ਆਉਣੇ ਆ। ਆ ਚੱਲੀਏ ਫਿਰ ਮੱਥਾ ਟੇਕ।
ਫੜਾ ਇਧਰ।
ਪਰਾਂ ਹੋ।
ਮੈਨੂੰ ਕਾਹਨੂੰ ਆਓ ਲੈ ਗਈ ਓਏ, ਮਾਰ ਓਏ।
ਓ ਬਰਾਤ, ਬਰਾਤ ਫੜਾ ਦੇ।
ਇਹ ਨਹੀਂ ਕੁਛ ਕਰਨ ਦਿੰਦੀ, ਮੈਨੂੰ ਪਤਾ ਹੀ ਨਹੀਂ ਕੁਛ ਕਰਨ ਦਿੰਦੀ ਹੈਗੀ, ਮੈਂ ਦੇਖ ਲਿਆ।
ਚੱਲ ਪਹਿਲਾਂ
ਭਾਈ ਦੇ ਖਸਮਾਂ ਦੀ ਬੋਲ ਪਾ ਗਿਆ ਉਹਦੇ ਮੂਹਰੇ ਬੋਲੀ ਤਾਂ ਹੈ ਨਹੀਂ।
ਤੂੰ ਇਹਨੂੰ ਕਾਹਨੂੰ ਤਾੜੀ ਜਾਂਦਾ ਯਾਰ?
ਉਹ ਗਾਲ ਉਹ ਗਾਲ ਨਿਕਲ ਗਈ ਫਿਰ ਮੈਂ ਤੋਂ ਹੁਣ ਮੈਂ ਕਿਹੜਾ ਸੱਚੀਓ ਕੱਢੀ ਆ, ਤੇਰਾ ਉਹ ਨਹੀਂ ਕੱਢੀ ਮੈਂ।
ਤੂੰ ਗਾਲ ਮੱਥਾ ਟੇਕ ਕੇ ਜੀ ਚੱਲ ਪਹਿਲਾਂ।
ਭਰਾ ਤੇ ਲੈ ਗਈ ਚੱਕ ਕੇ।
ਕੋਈ ਗੱਲ ਨਹੀਂ, ਮੱਥਾ ਟੇਕ,
ਤੂੰ ਬੋਲੀ ਕਿਉਂ ਨਹੀਂ? ਤੜਕੇ ਦੀ ਤੇਰੀ ਕਲਾਸ ਲਾ ਰਿਹਾ ਵੀ ਬਦਰੀ ਬਣਾ ਦੇ, ਬਦਰੀ ਬਣਾ ਦੇ।
ਗੋਡਿਆਂ ਥੱਲੇ ਦੇ ਲਾਉਂਦੀ ਉਹਨੂੰ।
ਹਾਂ
ਚਲ ਆ ਜਾ ਹੁਣ।
ਭਾਈ ਦੇ ਖਸਮ ਦੀਆਂ ਸੁਰਖੀਆਂ ਲਾਉਣ ਜਾਣਦੀਆਂ ਨੇ, ਲੰਨ ਨਹੀਂ ਜਾਣਦੀ ਕਿਵੇਂ। ਮੈਂ ਤਾਂ ਰੋਟੀ ਖਾਣੀ ਆ, ਰੋਟੀ ਦਾ ਹੱਲ ਕਰੋ, ਮੈਂ ਤਾਂ ਪਿੰਡ ਜਾਣਾ ਹੈ। ਓਏ ਭਾਈ ਦੇ ਖਸਮਾਂ ਛੋ ਛੂ ਵੀ ਨਹੀਂ ਹੈਗਾ ਵੀ ਉਹਦੀ ਵੱਢ ਲਾ ਦੰਦੀ।
ਉੱਥੇ ਕੁੱਤਾ ਬੈਠਿਆ।
ਆਜੋ ਆਜੋ। ਬੇ ਕੋਈ ਨਾ, ਕੁੱਤਾ ਸ਼ੇਰ ਥੋੜੀ ਐ ਵੀ ਖਾ ਜੂਗਾ। ਚੱਲ ਬੇ ਉਧਰ, ਉਧਰ ਹੋ ਜਾ। ਆ ਦੇਖ, ਇੱਥੇ ਆਪਣਾ ਪੀਪਲੀ ਤੇ ਮੱਥਾ ਟਿਕਦਾ ਹੈ, ਤਾਂ ਹੀ ਲੜਦੀ ਤੀ ਮੈਂ। ਜੇ ਬੋਲਦੀ ਆ ਪਰ ਤੁਹਾਨੂੰ ਬੁਰੀ ਲੱਗਦੀ ਆ। ਨਾਲੇ ਮੇਰੀ ਗੱਲ ਸੁਣ, ਐ ਥੋੜੀ ਵੀ ਵਿਆਹ ਮਕਲਾਇਆ ਵਾ ਹੋ ਗਿਆ ਕੰਮ ਨਿਬੜਿਆ, ਗਾਂ ਜਵਾਕ ਜੱਲਿਆਂ ਦੇ ਵੀ ਸੋਚਣੀ ਐ। ਗਾਂ ਨਿੱਕਾ ਨਿਆਣਾ ਹੋਣਾ ਉਦੋਂ ਫਿਰ ਉਹੀ ਗੱਲ ਹੈ ਕਿ ਵੀ ਪਿੱਤਰ ਜਿਹੜੇ ਹੁੰਦੇ ਨੇ ਆਪਣੇ ਫੇਰ ਇਹ ਟੱਚਣ ਲਾ ਦਿੰਦੇ ਨੇ ਕੋਈ ਨਾ ਕੋਈ। ਦੇਖ ਲੈ, ਦੋਸੜੀਆਂ ਨਹੀਂ ਲੈ ਕੇ ਆਈ, ਨਾਲੇ ਮੈਂ ਕਿਹਾ ਸੀ ਮੈਂ ਫੁਲਕਾਰੀ ਚੱਕ ਲਈ ਨਾਲ।
ਲੈ ਆਉਂਦੀ ਗਾ।
ਇਹ ਵੀ ਸੁੱਜੇ ਜੇ ਮੂੰਹ ਵਾਲੀ ਸੌਂ ਲੱਗੇ, ਸੁਣਦੀ ਨਹੀਂ ਹੈਗੀ ਗੱਲ ਮੇਰੀ। ਆ ਜਾ, ਕੱਢ ਹੁਣ ਜੋੜੇ, ਟੇਕ ਮੱਥਾ।
ਚੱਲ ਮੱਥਾ ਚੱਲ ਦੇਖੀ ਚਲੋ।
ਫਿਰ ਭੈਣੇ ਤੂੰ ਦੱਸ ਦਿੰਦੀ ਮੈਨੂੰ।
ਤੈਨੂੰ ਮੈਂ ਕਿਹਾ ਤਾਂ ਹੈਗਾ ਸੀ ਵੀ ਫੁਲਕਾਰੀ ਲੈ ਚੱਲੀ, ਹੋਰ ਫੁਲਕਾਰੀ ਦਾ ਕੀ ਕਰਨਾ ਸੀਗਾ? ਹਲੇ ਦੱਸ ਦਿੰਦੀ, ਨਿਆਣੀ ਆ ਨਾ ਦੱਸਣ ਨੂੰ, ਐਨਾ ਕੁ ਤਾਂ ਰੀਤੀ ਰਿਵਾਜਾਂ ਦਾ ਆਪਾਂ ਨੂੰ ਪਤਾ ਹੀ ਹੈਗਾ।
ਉਹ ਨਹੀਂ ਪਤਾ ਹੁੰਦਾ ਕਿਉਂ ਬੋਲੀ ਜਾਂਦੀ।
ਬਸ ਤੂੰ ਤਾਂ ਬਹਿ ਜਾ, ਬਹਿ ਜਾ, ਬਹਿ ਜਾ, ਤੂੰ ਪਹਿਲਾਂ ਉਹਦੇ ਮਗਰ ਲੱਗਿਆ ਰਿਹਾ, ਬੜੇ ਮੂੰਹ ਵਾਲੇ ਦੇ ਮਗਰ। ਲੈ ਕਰ ਆ ਲੱਡੂਆਂ ਜੋੜਾ ਧਰ, ਸੁੱਖ ਸੁੱਖ ਨਹੀਂ। ਹਾਂ ਸਮਾਰ ਕੇ ਵੀ ਬਾਬਾ ਕੋਈ ਗਲਤੀ ਫਲਤੀ ਤਾਂ ਮਾਫ ਕਰੀ। ਫਰਜ਼ ਤਾਂ ਬਣਦਾ ਸੀ ਤੇਰੇ ਪੇਕਿਆਂ ਤੋਂ ਬਾਬੇ ਦਾ ਕੱਪੜਾ ਆਉਂਦਾ, ਪਰ ਹੁਣ ਕਰੀਏ ਕੀ ਜਦੋਂ ਕਿਸੇ ਕੰਜਰ ਨੇ ਦੱਸਿਆ ਨਹੀਂ, ਪੁੱਛਿਆ ਨਹੀਂ ਕੁਛ। ਹਾਂ ਸਮਾਰ ਕੇ
ਚੱਲ
ਹੋ ਜੇ ਖੜੀ।
ਓਹੋ ਭੱਗ।
ਇਹ ਕੰਮਾਂ ਦਾ ਤੀਵੀਆਂ ਨੂੰ ਪਤਾ ਹੁੰਦਾ, ਬੰਦਿਆਂ ਨੂੰ ਨਹੀਂ ਪਤਾ ਹੁੰਦਾ।
ਹਾਂ ਤਾਂ ਹੀ ਇੱਥੇ ਸਫਾਈ ਕਰਕੇ ਜਾਨੀ ਆ ਤੂੰ।
ਲੈ ਸਫਾਈ ਹੁਣ ਮੈਂ ਮੇਰੀ ਗੱਲ ਸੁਣ, ਖੇਤਾਂ 'ਚ ਤਾਂ ਹੀ ਹੁੰਦੇ ਨੇ ਬਾਬੇ ਹੈ। ਹੁਣ ਇੱਥੇ ਬੁੜੀਆਂ ਰੋਜ਼ ਆਉਂਦੀਆਂ, ਸੋਹਣੀਆਂ ਵੀ ਨਹੀਂ ਲੱਗਦੀਆਂ। ਹੁਣ ਤੇਰੇ ਵਰਗਾ ਰੋਜ਼ ਫਿਰਦਾ ਹੁੰਦਾ, ਸਮਕਾਰੀ ਸਾਫ ਸਫਾਈ ਕਰਕੇ ਬਾਬੇ ਨੂੰ ਚੰਗੀ ਤਰ੍ਹਾਂ।
ਬਥੇਰਾ ਕਰਦਾ ਸੀ ਮੈਂ ਤਾਂ, ਹੁਣ ਹੁਣ ਉਲਝਿਆ ਹੋਇਆ ਵਿਆਹ 'ਚ।
ਹਾਂ ਜੇ ਕਰਦਾ ਤੀ ਤਾਂ ਹੀ ਜੁੜ ਗਈ ਬਹੂ, ਤਾਂ ਹੀ ਜੁੜ ਗਈ, ਨਹੀਂ ਜੁੜਨੀ ਨਹੀਂ ਤੀ ਜਾਏ ਤੇਰੇ ਚੱਜ ਤੇ ਗੇ।
ਹਾਂ ਹੋਰ
ਹੈ ਵੇ ਮੈਨੂੰ ਐ ਤਾਂ ਦੱਸ ਸੱਚ, ਕਿੱਥੇ ਗਿਆ ਹੁਣ ਉਹ?
ਉਹਦਾ ਪਿੰਡ ਵਗ ਗਿਆ ਉਹਦੇ।
ਕਿਹਦਾ ਫੋਨ ਆਇਆ ਤੀ? ਫੋਨ ਉਹ ਲੜਨ ਜਗ੍ਹਾ ਤੋਂ ਲੱਗ ਰਿਹਾ ਤੀ ਫੋਨ ਤੇ।
ਟੋਨੀ ਦਾ ਆ ਗਿਆ ਦੀ ਦੀ ਮੰਮੀ ਮੰਮੀ ਭੱਜ ਗਈ ਪਤਾ ਨਹੀਂ ਕਿੱਧਰ।
ਭੱਜੂਗੀ ਅਗਲੀ ਹੁਣ ਜਦੋਂ ਨਹੀਂ ਘਰੇ ਖੜਦਾ ਹੈ, ਜਦੋਂ ਹੁਣ ਪਤੀ ਹੈ ਵੀ ਸੰਗਲ ਦਾ ਖੁੱਲਾ ਛੱਡ ਰੱਖਿਆਗਾ।
ਉਹ ਵਧੀਆ, ਉਹ ਇਹੋ ਜਿਹੀ ਜਨਾਨੀ ਨਾਲ ਤਾਂ ਉਹੀ ਚੰਗਾ ਉਹ।
ਮੇਰੀ ਗੱਲ ਸੁਣ, ਜਨਾਨੀ ਬਥੇਰੀ ਉਹਦੀ ਵਧੀਆ ਸੀਗੀ, ਜੁੜਨੀ ਨੀ ਉਹਨੂੰ ਮਲੰਗ ਨੂੰ ਮੁੜ ਕੇ। ਨਾਲੇ ਕਹਾਂ, ਨਾਲੇ ਹੁਣ ਮੇਰੀ ਗੱਲ ਸੁਣ, ਅਨਸਰ ਦੇ ਨੂੰ ਗਈ ਹੋਣੀ ਅਗਲੀ, ਕਿ ਨੂੰਹ ਆ ਰਹੀ ਹੈ ਘਰੇ, ਪੁੱਤ ਐਡਾ ਹੋ ਰਿਹਾ ਸਿਰ ਤੋਂ ਉੱਚਾ ਹੈ, ਹਲੇ ਸ਼ਰਮ ਨਹੀਂ ਮੰਨਦਾ ਇਹ ਘਰੇ ਬਹਿ ਕੇ ਆਪਦਾ ਜਵਾਕਾਂ ਦੇ ਵਿੱਚ ਰਹੇ।
ਉਹ ਚੱਲ ਬੰਦੇ ਨੂੰ ਹੁਣ ਇਹ ਰੱਸੀ ਮੱਚ ਜਾਂਦੇ, ਬਲ ਹੀ ਜਾਂਦੇ ਹੁੰਦੇ, ਹੁਣ ਆਦਤ ਪਈ ਹੋਈ ਹੈ।
ਚਲੋ ਆਜੋ।
ਚੱਲ ਕੋਈ ਨਾ, ਤੁਰ ਪੋ, ਆਜੋ, ਆਪਾਂ ਨੇ ਕੀ ਲੈਣਾ ਕਿਸੇ ਤੋਂ ਆਪਦੇ।
ਤੁਸੀਂ ਐਂ ਕਰੋ, ਮੈਨੂੰ ਲੱਗਦਾ ਸਾਗ ਸੂਗ ਤੋੜਨਾ ਤੋੜ ਲਓ ਆਪਦਾ।
ਹੈ। ਅੱਛਾ, ਤੇ ਕੀ ਮਾਹੌਲ ਸੀ ਉੱਥੇ ਦਾ?
ਹਾਂ ਓਏ ਮਾਹੌਲ ਤਾਂ ਉੱਥੇ ਦਾ ਬਹੁਤ, ਉਹ ਤਾਂ ਲੰਬਾ ਚੱਲੂਗਾ ਸੰਘਰਸ਼ ਤਾਂ ਖਨੌਰੀ ਬਾਰਡਰ ਤੇ।
ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਨੂੰ ਮਿਲਿਆ ਨੀ ਤੂੰ?
ਹਾਂ ਲੈ, ਉਹ ਤਾਂ ਰੋਜ਼ ਗੱਲਾਂ ਬਾਤਾਂ ਕਰਦੇ ਤੇ ਸੀ ਤਾਂ ਰਣਨੀਤੀ ਰੋਜ਼ ਸਾਡੀ ਨਵੀਂ ਤੋਂ ਨਵੀਂ ਚੱਲਦੀ ਸੀਗੀ।
ਆਹੋ
ਉਹਦਾ ਸੰਘਰਸ਼ ਫਿਰ ਹੁਣ ਲੰਬਾ ਚੱਲੂਗਾ, ਤੈਨੂੰ ਪਤਾ ਕਿਸਾਨਾਂ ਦਾ।
ਵੀ ਸਾਚੀ ਲੜਾਈ ਤਾਂ ਲੰਬੀ ਹੁੰਦੀ ਹੈ ਜੀ।
ਹਾਂ ਬੈਠਾ ਕੀ ਕਰਨ ਜਾ ਕੇ ਕੱਖ ਪਾ ਲਗਾ ਓਏ?
ਕੱਖ ਪਾ ਦਾਂਗੇ ਜੀ, ਮੈਂ ਦੋ ਮਿੰਟ ਬਾਅਦ ਧੁੱਪ ਸੇਕ ਲਓ।
ਕਿਉਂ ਕੰਜਰ ਦਾ ਇੰਨੀ ਕਿੰਨੀ ਕੁ ਠੰਡ ਆ ਹੁਣ ਤਾਂ ਬਾਗੀ ਠੰਡ
ਇਹ ਵੀ ਗੱਲ ਨਹੀਂ ਠੀਕ ਹੈ ਇਹਦਾ। ਕੱਖ ਵੱਢ ਦੇ ਮਹਾਂ ਤੂੰ ਜਾ ਕੇ ਪਾ ਲੇਗਾ ਹੈ।
ਆ, ਫੱਗਣ ਚੜਨ ਵਾਲਾ ਹੁਣ ਤਾਂ ਪਤੰਦਰਾ। ਉਹ ਫੱਗਣ ਦਾ ਮਹੀਨਾ ਚੜਨ ਵਾਲਾ ਮੈਂ ਕਿਹਾ।
ਹਾਂ ਹੱਚ ਓਏ, ਇਹਦਾ ਭੁੱਲੇ ਗਏ ਤੇ ਆਪਾਂ ਉਹ ਕਰਦੇ ਹੁੰਨੇ ਆ ਜਿਹੜਾ ਉਹ ਕਹਿੰਦੇ ਹੁੰਦੇ ਨੇ ਵੀ ਸਾਗ ਜਿਹੜਾ ਆਪਾਂ ਇੱਕ ਦਿਨ ਮਹੀਨੇ ਦੇ ਬਾਅਦ ਖਾਂਦੇ ਹੁੰਦੇ ਆ।
ਹੈਂ ਓਏ ਉਹ ਤਾਂ ਨਿਬੜ ਗਿਆ ਨਾ। ਤੂੰ ਮੈਨੂੰ ਐ ਦੱਸੋ ਕੰਜਰਾ, ਤੂੰ ਫੋਨ ਫਾਨ ਤੂੰ ਹੀ ਕਰ ਲੈਂਦਾ ਵੀ ਤੇਰੇ ਚਾਚੇ ਨੇ ਵਿਆਹ ਕਰਾ ਲਿਆ ਦੀ ਵੱਡੇ ਨੇ ਓਏ।
ਅਦੇ ਇੱਕ ਮਿੰਟ ਮੈਂ ਦੋ ਵਾਰ ਲਾਇਆ ਤੈਨੂੰ ਯਾਰ, ਤੇਰਾ ਫੋਨ ਫਾਨ ਬੰਦ ਨਹੀਂ, ਮੁੜ ਕੇ ਮੈਂ ਨਹੀਂ ਲਾਇਆ ਹੈਗਾ।
ਹੈਂ ਅੱਧਾ ਪਿੰਡ ਤਾਂ ਮੇਰੇ ਨਾਲ ਦੀ, ਕਿਸੇ ਹੋਰ ਦੇ ਫੋਨ ਤੇ ਫੋਨ ਲਾ ਲਾ।
ਨਾ ਆਪਾਂ ਲੰਡੂ ਪੰਜ ਦਾ ਮਾਲ ਨੰਬਰ ਨਹੀਂ ਰੱਖੀਦਾ।
ਉਹ ਕੰਜਰ ਦਾ ਲੰਡੂ ਪੰਜੂ ਪਿੰਡ ਚ ਆਏ ਹੁਣ ਸਾਰੇ ਪਿੰਡ ਪਿੰਡ ਨਾਲ ਹੀ ਨਹੀਂ ਤੇਰੀ ਬਣਦੀ ਓਏ।
ਮੈਂ ਤੁਹਾਡੇ ਨਾਲ ਆਏ, ਆਪਣਾ ਤੁਹਾਡੇ ਨਾਲ ਬਣਦੀ ਆ, ਹੋਰ ਕਿਸੇ ਨਾਲ ਬਣੇ ਨਾ ਬਣੇ। ਉਹ ਕਹਿੰਦੇ ਨੇ ਹੁੰਦੇ ਨੇ ਸਾਡਾ ਚਾਚਾ ਵੀ ਫਰੈਂਡ ਹੈ।
ਕੰਜਰ ਦੇ ਰਹੇ ਹਰਾਮੀ ਇਹ ਹਨਾ ਓਏ, ਰਹੇ ਹਰਾਮੀ ਮਹਾ।
ਹਾਂਜੀ ਹਾਂ ਜੀ, ਉਹ ਕਹਿੰਦੇ ਨਹੀਂ ਉਹਦਾ ਗਾਣਾ ਸੁਣਿਆ ਤੁਸੀਂ, ਸਾਡਾ ਚਾਚਾ ਵੀ ਫਰੈਂਡ ਹੈ। ਆਪਣਾ ਤਾਂ ਉਹ ਕੰਮ ਹੈ ਜੀ ਬਸ, ਹੋਰ ਕੋਈ ਫਰੈਂਡ ਨਹੀਂ ਹੈਗਾ ਆਪਣਾ ਤਾਂ।
ਉਹ ਬਾਹਲੀ ਭਕਾਈ ਮਾਰਦਾ ਪੂਰੀ। ਪੰਡ ਚੱਕੇਗਾ ਕਿ ਮੈਂ ਚੱਕਾਂ?
ਜਿਹੜਾ ਤੁਹਾਨੂੰ ਚਕਾਉਂਗਾ ਜੀ ਮੈਂ।
ਕੀ ਯਾਰ ਤੂੰ ਕਾਹਨੂੰ ਚੱਕਦਾ?
ਉਹ ਮੇਰਾ ਗੋਡਾ ਦੁਖਦਾ ਜੀ।
ਕੱਲ ਦਾ ਜਵਾਕ ਹੈ, ਹੁਣੇ ਤੇਰੇ ਗੋਡੇ ਦੁਖਣ ਲੱਗ ਗਏ।
ਚੱਲ ਕੀ ਕਹਿ ਸਕਦਾ ਤੇਰੇ ਬੜਾ ਤਾਂ ਮੈਨੂੰ ਤਾਂ ਘਰੇ ਵੀ ਨਹੀਂ ਬਾੜਾ ਕਿਸੇ ਨੇ।
ਕਿਉਂ
ਹੋਰ ਮੈਨੂੰ ਤਾਂ ਘਰੇ ਆਹ ਕੰਮ ਕਰ ਲੈ, ਉਹ ਕੰਮ ਕਰ ਲੈ। ਇੱਕ ਤੁਹਾਡਾ ਉਹ ਆ ਰਿਹਾ ਤੇ ਰਿਸ਼ਤੇਦਾਰ ਜਾ
ਓਏ? ਉਹਦਾ ਯਾਰ ਮੈਂ ਲਿਆ ਕੇ ਨਾ ਮੈਂ ਪਛਤਾਏ ਰਿਹਾ, ਉਹ ਸਾਰੀ ਕੰਡੇਰ ਉਹੀ ਬੀਜ ਕੇ ਗਿਆ, ਵਾਕਿਆ ਉੱਜੜ ਗਿਆ ਤਾਂ ਪਰ
ਭੱਗ ਗਿਆ। ਸ਼ੁਕਰ ਹੈ ਸੱਚੇ ਪਾਤਸ਼ਾਹ। ਆ ਛੋਡਾ ਵੀ ਡੱਕ ਲੈਂਦਾ ਲੀੜਾ ਮੇਰਾ ਵੱਡਾ ਚਾਚਾ ਹੈ।
ਮੇਰੇ ਤਾਂ ਟੱਕਣੀ ਹੈ ਯਾਰ।
ਇਹ ਦੋਵੇਂ ਡੱਕੇ ਹੁੰਦੇ, ਮੈਂ ਰੇੜੀ 'ਚ ਪਾ ਕੇ ਛੱਡ ਕੇ ਆਉਂਦਾ ਹੁੰਦਾ। ਚੱਲ ਘਰੇ ਚੱਲਦੇ ਆਪਾਂ ਹੁਣ, ਚੱਲ।
ਆ ਜਾ ਆ ਜਾ।
ਨਾਲੇ ਦੇਖ ਹੁਣ ਤਾਂ ਜਾਂਦੀ ਵਾਰ ਦਾ ਸਾਗ ਹੈ, ਇੱਕ ਅੱਧੇ ਵਾਰੀ ਖਾਧਾ ਜਾਊਗਾ, ਐਦੂ ਮੁੜ ਕੇ ਫਿਰ ਸਾਗ ਨੂੰ ਤਰਸਾਂਗੇ। ਨਾਲੇ ਜ਼ਹਿਰ ਉਹਦਾ ਗਰਮੀ 'ਚ ਤਾਂ ਉਹੀ ਨਹੀਂ ਖਾਧਾ ਜਾਂਦਾ, ਇਹ ਤਾਂ ਸਿਆਲ 'ਚ ਤੇਜ਼ਾਬ ਬਣਾਉਣ ਦਾ, ਗਰਮੀ 'ਚ ਕਿਹੜਾ ਚੱਲੂਗਾ ਹੈ?
ਭੈਣੇ ਮੱਕੀ ਦੀਆਂ ਰੋਟੀਆਂ ਬਣਾਵਾਂਗੇ।
ਹਾਂ ਆਉਂਦੇ ਨੇ ਬਣਾਉਣੀਆਂ?
ਹਾਂ।
ਚੱਲ ਸ਼ੁਕਰ ਹੈ ਨੀ ਮੇਰਾ ਤਾਂ ਅੱਧਾ ਕੰਮ ਘਟ ਗਿਆ, ਨਹੀਂ ਮੈਂ ਤਾਂ ਸਾਰਾ ਦਿਨ ਚੁੱਲ੍ਹੇ ਤੇ ਬੈਠੀ ਰਹਿੰਦੀ ਸੀ। ਕਿਸੇ ਨੂੰ ਮੱਕੀ ਦੀਆਂ ਲਾ ਦੇ, ਕਿਸੇ ਨੂੰ ਬਾਜਰੇ ਦੀਆਂ ਲਿਆ ਦੇ, ਕਿਸੇ ਨੂੰ ਕਣਕ ਦੀਆਂ ਲਾ ਦੇ।
ਆ ਤੈਨੂੰ ਤਾਂ ਸੁੱਖ ਪੈ ਜੂ ਹੁਣ।
ਲੈ ਸੁੱਖ ਪਵੇ ਨਾ ਹੋਰ।
ਹਾਂ
ਹਾਂ ਲੈ ਦੱਸ ਤੇਰੇ
ਘਰੇ ਤਾਂ ਪਹਿਲਾਂ ਨਹੀਂ ਖੜਦੀ ਤੀ, ਹੁਣ ਫੇਰ ਪਤਾ ਨਹੀਂ ਜਮੀ ਨਹੀਂ ਖੜਨੀ ਆ।
ਮੈਂ ਕਿੱਥੇ ਜਾਨੀ ਆ, ਮੈਨੂੰ ਐ ਤਾਂ ਦੱਸ ਦੇ। ਮੈਂ ਤਾਂ ਆਪਦੇ ਪੇਕੀ ਨਹੀਂ ਜਾਂਦੀ ਹੈਂ, ਦੁੱਖ ਸੁੱਖ ਚ ਮੈਂ ਨਹੀਂ ਕਿਸੇ ਦੇ ਜਾਂਦੀ। ਸੋਡੀ ਮਾਰੀ ਵੀ ਐਵੇਂ ਵਾਧੂ ਅਗੇ ਗਵਾਂਢੀਆਂ ਨੇ ਫਿਰਨਗੇ ਰੋਟੀਆਂ ਮੰਗਦੇ ਵੀ ਭਾਈ ਸਾਡੇ ਘਰ ਰੋਟੀ ਨਹੀਂ ਪੱਕੀ ਅੱਜ।
ਉਹ ਤਾਂ ਖੜਦਾ ਨਹੀਂ ਦੀ ਖੜਦਾ ਨਹੀਂ, ਹੁਣ ਇਹ ਆ ਗਈ ਚੁੱਲ੍ਹੇ ਦਾ ਇਹ ਸਾਂਭ ਲਿਆ ਕਰੂ। ਚੱਲ ਬਈ ਚੁੰਨੀ ਚੱਕ ਕੇ ਤੂੰ।
ਦੇਖ ਲੈ ਹੋਰ ਮੈਂ ਕਿਹੜਾ ਬਹੂ ਦੀ ਕਿਸੇ ਦੀ, ਮੈਂ ਨਹੀਂ ਸਾਹਮਣੇ ਤੁਹਾਨੂੰ ਕਿੰਨੇ ਸਾਲ ਰੋਟੀਆਂ ਪਕਾ ਕੇ ਖਵਾਉਂਦੀ ਰਹੀ।
ਚੰਗਾ ਚੰਗਾ, ਹੁਣ ਸਾਗ ਤੋੜ ਲੋ, ਗਾਹਾਂ ਕਿੱਥੇ ਜਾਓਗੇ?
ਓਹੋ ਆ ਜਾ ਨੀ ਤੋੜੀਏ ਸਾਗ, ਇੱਧਰ ਹੀ ਆ ਜਾ, ਇੱਧਰ ਹੀ ਆ ਜਾ, ਆ ਜਾ।
ਚੱਲ ਆ ਤੋੜ ਲੋ।
ਦੇਖ ਲੈ ਹਨਾ, ਐਂ ਲੱਗਦਾ ਜਿਵੇਂ ਜੇਠ ਹਾੜਾ ਆ ਰਿਹਾ ਹੋਵੇ, ਇੰਨੀ ਗਰਮੀ ਨੂੰ ਕੁੱਤੇ ਦੀ।
ਉਹ ਤੂੰ ਇਹਨਾਂ ਨਾਲ ਮੂੰਹ ਚੱਕੀ ਕਿੱਧਰ ਤੁਰੀ ਫਿਰਦੀ ਆਂ?
ਓਹ ਓਹ ਥੱਕ ਥੱਕ ਗਈ, ਕੋਈ ਗੱਲ ਨਹੀਂ, ਰਹਿਮ ਕਰ ਲਈ ਰਾਮ।
ਮੈਂ ਤਾਂ ਹੋ ਗਈ ਤੀ ਜੀ ਖੇਤ ਮੱਥਾ ਟਿਕਾਉਣ ਬਾਬੇ ਤੇ।
ਟੇਕ ਆਉਂਦੇ ਇਹ ਕਿ ਨਿਆਣੇ ਸੀਗੇ?
ਨਿਆਣੇ ਤਾਂ ਨਹੀਂ, ਫਿਰ ਵੀ ਆਪਣਾ ਫਰਜ਼ ਬਣਦਾ, ਲੋਕ ਐਂ ਕਹਿਣਗੇ ਵੀ ਕੱਲੀ ਵਿਚਾਰੇ ਮੱਥਾ ਟੇਕਣ ਭੇਜਤੇ।
ਓਏ ਆਪ ਹੀ ਟੇਕ ਆਉਂਦੇ ਇਹ ਗਾਹਾਂ ਉਹ ਹੈ ਨਾ, ਇਹ ਕੱਲ ਦਾ ਜਵਾਕ ਹੈ ਵੀ ਇਹਨੂੰ ਪਤਾ ਨਹੀਂ ਹੈਗਾ, ਧੌਲ ਦੜੀਆ ਤਾਂ ਹੋਇਆ ਪਿਆ ਇਹ।
ਵੀ ਜੇ ਕੋਈ ਊਚ ਨੀਚ ਹੋ ਗਈ ਮਗਰੋਂ ਫਿਰ ਇਹਨਾਂ ਨੂੰ ਡਾਕਟਰਾਂ ਦੇ ਚੱਕੀ ਫਿਰਾਂਗੇ। ਤਾਂ ਬਾਗੀ ਦੀ ਮੈਂ ਤਾਂ ਵੀ ਚੱਲ ਸਰਦਾ ਨਾਲ ਮੱਥਾ ਟੇਕ ਆਉਂਗੀ ਉੱਥੇ।
ਊਚ ਨੀਚ ਇਹਨਾਂ ਨਾਲ ਹੂ, ਤੇਰੇ ਨਾਲ ਤਾਂ ਨਹੀਂ ਹੁੰਦੀ।
ਫਿਰ ਇਹ ਆਪਦੀ ਨੇ, ਬਗਾਨੇ ਨੇ ਇਹ।
ਆਪਦਾ ਹੁੰਦਾ ਜੇ ਮੈਨੂੰ ਪੁੱਛ ਪੁੱਛ ਦੱਸ ਕੇ ਕਰਦਾ ਕੁਛ।
ਆਹੀ ਤਾਂ ਇਹਦੀ ਗੱਲ ਮਾੜੀ ਆ, ਆਪਦੇ ਸਮਝਦਾ ਨਹੀਂ ਇਹ,
ਨਹੀਂ ਆਪ ਤੂੰ ਤਾਂ ਆਪਦੇ ਸਮਝਦੀ ਆ, ਇਹਨੇ ਸਮਝਿਆ ਆਪਦਾ?
ਮੇਰੀ ਗੱਲ ਸੁਣ ਜੀ, ਹੁਣ ਜਿਹੜਾ ਭਾਣਾ ਵਰਤਣਾ ਸੀ ਉਹ ਤਾਂ ਦੇਖੋ ਵਰਤ ਗਿਆ, ਹੁਣ ਕੀ ਫਾਇਦਾ? ਸੱਪ ਤਾਂ ਲੰਘ ਗਿਆ, ਹੁਣ ਕਿ ਲੀਹ ਨੂੰ ਕੁੱਟਣ ਦਾ ਕੋਈ ਫਾਇਦਾ ਨਹੀਂ ਹੈਗਾ।
ਆਪਦੇ ਹੀ ਸਮਝਦਾ ਰਿਹਾ ਤੁਹਾਨੂੰ ਹੁਣ ਤੱਕ ਆਪਦੇ।
ਉਹ ਕਿੱਥੇ ਸਮਝਿਆ ਤਾਂ ਆਪਦਾ ਉਹ, ਤੂੰ ਰਹਿਣ ਦੇ, ਤੈਨੂੰ ਮੈਂ ਦੱਸਾਂ।
ਉਹ ਹਾਂ ਕੀ ਨਹੀਂ ਕਰਿਆ ਯਾਰ ਤੇਰੇ ਪਿੱਛੇ ਜਾਏ ਦੱਸ ਓਏ।
ਮਰੀ ਜਾਂਦਾ ਭਕਾਈ।
ਚੱਲ ਕੋਈ ਨਾ, ਆਪਦੀ ਸਮਝ ਤਾਂ ਹੀ ਦੇਖ ਤੇਰੇ ਨਾਲ।
ਹਾਂ
ਚੱਲ ਇਹ ਨਹੀਂ ਕਹਿੰਦੇ ਦਿਲ ਚ ਆਏਂ ਗੁੱਸਾ ਮਸਾਲਾ ਵੀ ਭਾਈ ਤੈਂ ਮੈਨੂੰ ਦੱਸਿਆ ਨਹੀਂ ਵਿਆਹ ਕਰਾਉਣ ਤੋਂ ਪਹਿਲਾਂ।
ਦੱਸਣਾ ਤੇਰਾ ਫਰਜ਼ ਨਹੀਂ ਬਣਦਾ ਸੀਗਾ।
ਤੇਰੇ ਫੋਨ ਤਾਂ ਤੂੰ ਬੰਦ ਰੱਖਦਾ ਉਹਦਾ ਕਰਕੇ,
ਉਹ ਸਾਰਾ ਪਿੰਡ ਮੇਰੇ ਨਾਲ ਦੀ, ਕਿਸੇ ਨੂੰ ਹੋਰ ਕਰਦਾ ਦਾ ਕੋਈ ਜ਼ਰੂਰੀ ਸੀਗਾ?
ਹੋਰ ਨੰਬਰ ਨਹੀਂ ਹੈਗਾ ਤੇ ਯਾਰ
ਨੰਬਰ ਨਹੀਂ ਹੈਗਾ ਸੀਗਾ।
ਉਹ ਤਾਂ ਤੁਸੀਂ ਸਾਰੇ ਪਿੰਡ ਦੇ ਤੀਵੀਆਂ ਦੇ ਨੰਬਰ ਲਈ ਫਿਰਦੇ ਹੋ, ਬੰਦਿਆਂ ਨੇ ਤਾਂ ਨੰਬਰ ਲੈਣੀ ਲੈਣੇ,
ਹਾਂ
ਬੰਦਿਆਂ ਦਾ ਹੈ ਨਹੀਂ ਮਤਲਬ ਕਿਸੇ ਦਾ।
ਤੀਵੀਆਂ ਦੇ ਨੰਬਰ ਨੇ ਆ ਦੇਖ।
ਬੰ ਆ ਦੇਖ ਲੈ ਲੱਸਣ, ਬੰਦੇ ਕਿੱਥੇ ਦੀਂਦੇ ਨੇ ਇਹਨਾਂ ਨੂੰ?
ਤੀਵੀਆਂ ਦੇ ਨੰਬਰ ਨੇ?
ਉਹ ਕਾਹਨੂੰ ਇਹ ਮਰੇ ਤੀ ਕੋਈ ਨੰਬਰ ਨਹੀਂ ਹੈਗਾ ਯਾਰ ਮਤਲਬ ਇਹਦਾ।
ਕੀ ਤੀਵੀਆਂ ਦੇ ਨੰਬਰ ਨੇ? ਨਾ ਭੈਣ ਕਹੀ ਤਾਂ ਜਾਂਦੀ ਆ ਤੀਵੀਆਂ ਦੇ ਨੰਬਰ ਨੇ।
ਇਹ ਤਾਂ
ਨਹੀਂ ਉਹ ਆਈ ਨਹੀਂ ਕਹਿੰਦੀ ਤੀ ਵੀ ਉਹ ਬੀਹੀ ਬੇੜੀ ਤੇ ਹੁਣ ਜਿਵੇਂ ਆਪਾਂ ਨੰਬਰ ਅਗਲੀ
ਤੈਨੂੰ ਹੌਲੀ ਹੌਲੀ ਆਪੇ ਲੱਛਣਾਂ ਦਾ ਪਤਾ ਲੱਗ ਜੂਗਾ।
ਕੀ ਲੱਗ ਜੂ ਪਤਾ।
ਹਾਂ
ਕੀ ਲੱਛਣਾਂ ਦਾ ਪਤਾ ਲੱਗ
ਮੇਰੇ ਤਾਂ ਦੇਖੀ
ਹਾਂ
ਓਏ ਤੂੰ ਤੂੰ ਹਟਿਆ ਨਾ ਉਹ ਪਹਿਲਾਂ ਮੇਰਾ
ਜੂ? ਮੈਨੂੰ ਤਾਂ ਹੁਣੀ ਦੱਸੋ ਕੀ ਲੱਛਣਾਂ ਦਾ ਪਤਾ ਲੱਗ ਜੂ?
ਇਸੇ ਨੂੰ ਪੁੱਛ,
ਨਹੀਂ ਆ ਦੇਖ ਲੈ, ਮੇਰੀ ਤਾਂ ਚੁੰਨੀ ਤੇ ਲੇਹਾ ਜਿਹਾ ਲੱਗ ਗਿਆ, ਹੋਰ ਸਾਰੀ ਚੁੰਨੀ ਖਰਾਬ ਹੋ ਗਈ।
ਆਹ ਦੇਖ ਲੈ ਇਹਨਾਂ ਦੇ ਲੱਸ,
ਇਸੇ ਨੂੰ ਪੁੱਛ ਲਈ
ਨਾ ਕੀ ਕਹੀ ਜਾਂਦੇ ਨੇ ਇਹ?
ਇਹ ਉਹੀ ਮਾਰਦਾ ਭਕਾਈ ਵੀ ਇਹ ਵਗ ਜੇ ਘਰ ਪੱਟਣ ਨੂੰ ਫਿਰਦਾ ਇਹ।
ਨਹੀਂ ਆਈ ਨਹੀਂ ਕਹਿੰਦੀ ਹੈਗੀ।
ਪਹਿਲਾਂ ਮੈਨੂੰ ਬਚਨ ਨਹੀਂ ਦਿੱਤਾ ਇਹਨਾਂ ਨੇ।
ਕਿਉਂ ਪਹਿਲਾਂ ਵਿਆਹ ਲੈ ਦੋ ਤਿੰਨ ਵਾਰ।
ਤਾਂ ਪਹਿਲਾਂ ਕੀ ਬਹਿ ਦੀ ਤੂੰ ਗੱਲਾਂ
ਹਾਂ
ਰਿਸ਼ਤੇ ਆਉਂਦੇ ਤੇ ਰਿਸ਼ਤੇ ਟੋਕਣਾ ਦੇ ਆਉਂਦੇ ਤੇ ਬੰਦੇ ਦੇਖਣ
ਮਾਰ। ਉਹ ਰਹਿਣ ਦੇ, ਕੀ ਗੱਲ ਤੂੰ ਬਾਬਾ ਦੀਗਾ ਵੀ ਤੈਨੂੰ ਟੋਕਰਾਂ ਦੇ ਪੁੱਛਾ ਕੱਢ ਕੇ ਦਿੰਦਾ ਸੀ?
ਬਾਬਾ ਦੀ ਹਰੇਕ ਨੂੰ ਤੂੰ ਕਹਿੰਦਾ ਸੀ ਇਹ ਤਾਂ ਐਂ ਕਰਦਾ, ਨਸ਼ੇ ਕਰਦਾ, ਵਾਹ ਕਰਦਾ, ਜਣਾ ਜੇ ਤੂੰ ਬੈਠਿਆ ਮੇਰੇ ਆ।
ਮਰੀ
ਵੇ ਚੱਲ
ਹੁਣ ਹੁਣ ਮਸਾਂ ਘਰ ਬਸਿਆ ਮੇਰਾ
ਚੱਲ ਕੋਈ ਨਾ, ਹੁਣ ਤੇਰਾ ਘਰ ਵਸ ਗਿਆ।
ਉਹ ਮੈਂ ਕੀ ਜਾੜਦਾ ਫਿਰ?
ਆ। ਹੁਣ ਜੜ ਨੂੰ ਕਸਰਾ ਕਹਿੰਦਾ ਤੀਵੀਆਂ ਦੇ ਨੰਬਰ ਨੇ।
ਮੈਂ ਤਾਂ ਤੈਨੂੰ ਕਹਿਣਾ ਘਰ ਸੁੰਨਾ ਛੱਡ ਕੇ ਨਾ ਜਾਇਆ ਕਰ ਇਹਨਾਂ ਦੇ ਮਗਰ, ਫਿਰੀ ਜਾਣਦੇ ਨੇ ਜਿੱਥੇ ਫਿਰਦੇ ਨੇ।
ਮੈਂ ਕਿੱਥੇ ਜਾਣਾ ਜੀ, ਮੈਂ ਤਾਂ ਹੁਣ ਕਿਤੇ ਨਹੀਂ
ਹਾਂ
ਇਹ ਲੋ ਕਿਵੇਂ ਬੋਲਦਾ ਗਾ।
ਜਾਂਦੀ ਹੈਗੀ। ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਦੇਖੀ ਇਹ ਭੈਣ ਐਂ ਕਹਿੰਦੀ ਤੀ ਮੈਨੂੰ, ਕਹਿੰਦੀ ਆ ਕਿ ਅਸੀਂ ਉੱਥੇ ਜਾਵਾਂਗੇ ਹਨੀਮੂਨ ਤੇ।
ਆਹੋ ਨਿਆਣੇ ਹੀ ਨੇ ਨਾ ਹਨੀਮੂਨ ਤੇ ਜਾਣ ਨੂੰ ਇਹ।
ਜਾ ਉਹਦੇ ਵਿਚਾਰ ਨੂੰ ਘੁੰਮ ਫਿਰਨ ਨਾਲ
ਕਿਹੜਾ ਹਨੀਮੂਨ ਕੀ ਹੁੰਦਾ ਉਹ?
ਕੋਈ ਨਾ ਫੇਰ ਦੱਸੂਗੀ।
ਉੱਥੇ ਬਸ। ਇਸੇ ਨੂੰ ਪਤਾ ਹੈ, ਪੜ੍ਹੀ ਲਿਖੀ ਹੈ, ਮੈਨੂੰ ਤਾਂ ਆਪ ਨਹੀਂ ਇੰਨਾ ਪਤਾ ਹੈਗਾ।
ਮੈਥੋਂ ਨਹੀਂ ਬਣਾਏ ਮੁਣੇ ਜਾਂਦੇ ਇੰਨੇ, ਤੁਸੀਂ ਨਹੀਂ ਬਣਦੇ ਮੈਥੋਂ, ਉਹ ਕਿੱਥੋਂ ਬਣਾਊਂ ਮੈਂ ਯਾਰ।
ਚੱਲ ਕੋਈ ਨਾ, ਚਾਹ ਮੈਂ ਚਾਹ ਬਣਾ ਕੇ ਲਿਆਉਂਦੀ ਆ ਬਾਈ ਜੀ ਦੋ ਘੜੀ।
ਤੂੰ ਤੈਨੂੰ ਮੈਂ ਮੈਂ ਤੈਨੂੰ ਬਾਰ-ਬਾਰ ਕਹਿਣਾ ਵੀ ਤੂੰ ਇਹਨਾਂ ਨਾਲ ਨਾ ਤੁਰਿਆ ਕਰ, ਐਵੇਂ ਛੱਤਰ ਖਾਵੇਂਗੀ ਮੈਥੋਂ।
ਨਹੀਂ ਜਾਂਦੀ
ਇਹ ਤਾਂ ਐਂ ਤੁਰੂ ਏ, ਐਂ ਤੁਰੂ।
ਆਹੋ ਉਹ ਤੂੰ ਥਾਪੜੇ ਖਾ ਲੇਗਾ, ਤੈਨੂੰ ਮੈਂ ਦੱਸ ਚੜ ਚੜ ਕੇ ਨਾ
ਨਾ, ਦੇਖ ਮੇਰੀ ਗੱਲ, ਇਹ ਗੱਲ ਤੇਰੀ ਗਲਤ ਹੈ।
ਤੂੰ ਹੱਥ ਲਾ ਯਾਰ,
ਤੁਰ। ਤੇਰਾ ਕੀ ਮਤਲਬ ਹੈ ਇਹਨੂੰ ਨਾਲ ਲਿਆਣ ਦਾ ਓਏ?
ਕੋਈ ਘਰ ਦਾ ਮੈਂਬਰ ਆ ਜਾ ਨਹੀਂ ਸਕਦੀ ਇਹ।
ਘਰ ਦਾ ਮੈਂਬਰ ਉਦੋਂ ਘਰ ਦਾ ਤਾਂ ਮੈਂਬਰ ਦਾ ਸਮਝਿਆ ਨਹੀਂ ਤਾਂ ਉਦੋਂ
ਕਦੋਂ ਨਹੀਂ ਸਮਝਿਆ ਸਾਰੇ
ਵੀ ਉਹਦੀਆਂ ਉਹਦੀਆਂ ਉਂਗਲਾਂ ਤੇ ਚੜਿਆ ਫਿਰਦਾ ਤੇ ਉਹ ਲੰਮ ਗੋਡਲ ਜਾ ਵਧੀਆ ਰਾਂਦ ਕੱਟ ਗਈ, ਉਹ ਤਾਂ ਵਗ ਗਿਆ ਵਗ ਗਿਆ ਉਹ ਤਾਂ।
ਵਗ ਗਿਆ ਵਗ ਗਿਆ ਨਹੀਂ ਸਾਲੇ ਦਾ ਐਵੇਂ ਡਾਂਗਾ ਖਾ ਕੇ ਜਾਂਦਾ ਉਹ।
ਹਾਂ ਜਾਣੀ ਦੀ
ਤੂੰ ਹੱਥ ਲਾ ਕੇ ਦਿਖਾ ਦੇਂਗਾ ਉਹਦੇ ਉਹਦੇ ਮੂਹਰੇ ਤਾਂ ਬੋਲ ਨਹੀਂ ਸਕਦੇ ਮੰਗ ਨੂੰ ਤਾਂ।
ਹਾਂ
ਭੌਂਕੀ ਓਏ ਆਜੂ ਕੱਲ ਨੂੰ ਆਜੂਗਾ ਉਹ, ਦੇਖਦੇ ਹੀ ਆ।
ਕਿਹਦੇ ਨੀ ਮੂਹਰੇ ਬੋਲ ਸਕਦੇ?
ਨਾ
ਉਰੇ ਆਉਣ ਦੇ,
ਆਊ
ਕੱਲ ਨੂੰ ਹੁਣ ਕੀ ਲੈਣਾ ਆਊ ਬਾਈ, ਉਹੀ ਗੱਲਾਂ ਤੇਰੀਆਂ ਫਿਰ ਮਸਾਂ ਤਾਂ ਕੱਢਿਆ।
ਮੈਂ ਤਾਂ ਬੁਲਾਊਂ, ਤੁਸੀਂ ਮੈਨੂੰ ਨੀ ਬੋਲਣ ਦਿੰਦੇ।
ਮੇਰੀ ਗੱਲ ਸੁਣ ਜੀ, ਮੈਂ ਤਾਂ ਐ ਕਹਿੰਦੀ ਇਹਨਾਂ ਨੂੰ ਅੱਡ ਕਰਦੇ ਪਰੇ ਬੈਠੇ ਰਹਿਣਗੇ ਦੋਨੇ।
ਅੱਡ ਹੋ ਜਾਣਗੇ, ਅੱਡ ਹੋ ਜਾਣਗੇ।
ਹਾਂ ਹੋਰ ਕੀ ਹੈ ਫਿਰ।
ਕਰੋ ਅੱਡ, ਕਿਹੜਾ ਕਰਕੇ ਦਿਖਾਉਂਦਾ ਮੈਨੂੰ?
ਹਾਂ ਨਾਲੇ ਇਹ ਜਿਹੇ ਲੁੱਚੇ ਜਬਦੀ ਤਾਂ ਘਰ ਵਾਲੀ ਰਹੀ ਨਹੀਂ, ਰੁੱਟ ਜਾਣਾ ਤੇਰੇ ਵਾਲੀ ਲੈ ਜੂਗਾ ਭਜਾ ਕੇ।
ਐਂ ਕਿਵੇਂ ਲੈ ਜੂ?
ਹਾਂ ਐਂ ਲੈ ਜੂਗਾ ਉਹ, ਤੈਨੂੰ ਪਤਾ ਹੀ ਨਹੀਂ ਹੈਗਾ, ਅੱਖਾਂ ਨਾਲ ਗੱਲਾਂ
ਹੋਰ ਨੂੰ ਤਾਂ ਲੈ ਕੇ ਨਹੀਂ ਗਿਆ ਉਹ।
ਲੱਛਣ ਉਹਦੇ ਬਹੁਤ ਮਾੜੇ ਨੇ, ਤੈਨੂੰ ਮੈਂ
ਕਰਦਾ।
ਚੱਲ ਨਾਲੇ
ਦੱਸਾਂ।
ਹਾਂ
ਹੋਰ ਚੰਗਾ ਘਰ ਵਸਾਤਾ ਹਜੇ।
ਬਣਾ ਦੇ ਚਾਹ ਪਾਣੀ।
ਹਾਂ ਬਣਾਉਣੀ ਆ ਮੈਂ ਚਾਹ।
ਆਹੋ,
ਚੱਲ ਤਾਂ ਹੀ ਭੌਂਕੀ ਜਾਂਦੇ ਨੇ ਸਾਰਾ ਦਿਨ। ਰੈਸਟ ਕਰ ਲੈ, ਥੱਕ ਗਈ ਹੋਵੇਂਗੀ ਤੂੰ, ਦਮ ਦੁਮ ਲੈ ਲੈ।
ਲੱਤਾਂ ਘੁੱਟ ਦੇ।
ਲੱਤਾਂ ਘੁੱਟੂ, ਤੈਂ ਘੁੱਟੀਆਂ ਨੇ ਪਹਿਲਾਂ।
ਲੈ ਪਤਾ ਨਹੀਂ ਕਿੱਧਰ ਲੰਘ ਗਏ ਦੋਨੇ। ਐਂ ਕਰਦੀ ਆ ਹੁਣ ਤਾਂ ਮੇਰੇ ਨਾਲ ਚੱਲ ਵਧੀਆ ਬੋਲਦੀ ਐ, ਇਹਨੂੰ ਪੁੱਛਦੀ ਆ ਜਾ ਕੇ ਵੀ ਭਾਈ ਪਹਿਲਾਂ ਤੂੰ ਕਿਤੇ ਵਿਆਹੀ ਤੀ ਜਾਂ ਨਹੀਂ, ਕੀ ਗੱਲਬਾਤ ਹੈ। ਕਿ ਪੁੱਛਣਾ ਤਾਂ ਮੇਰਾ ਫਰਜ਼ ਬਣਦਾ। ਕੱਲ ਨੂੰ ਕੋਈ ਉਨੀ ਕੀ ਗੱਲ ਹੋ ਗਈ ਫਿਰ ਐਵੇਂ ਵਾਧੂ ਲੋਕ ਸਾਨੂੰ ਘੜੀਸੀ ਫਿਰਨਗੇ ਵੀ ਤੁਸੀਂ ਨੇ ਕਿਸੇ ਨੂੰ ਦੱਸਿਆ ਪੁੱਛੀ ਨਹੀਂ ਹੈਗੇ ਜਮੇ। ਐਦੂ ਪਹਿਲਾਂ ਕਿ ਉਹ ਘਰੇ ਆ ਜਾਣ ਦੋਨੇ, ਪੁੱਛਦੀ ਐ ਇਹਨੂੰ ਜਾ ਕੇ ਪਿਆਰ ਚ ਨਾਲ। ਐ ਕਰਦੀ ਆਂ। ਚੱਲ ਚਾਹ ਫੇਰੇ ਪੀ ਲੂਗੀ, ਕੀ ਆ ਉਹਨੂੰ ਚਾਹ।
ਇੱਕ ਤਾਂ ਇਹਨਾਂ ਦਾ ਸਿਆਪਾ ਖਾਨਾ, ਲੜਾਈਆਂ ਨਹੀਂ ਮੁੱਕਦੀਆਂ ਹੈਗੀਆਂ, ਮੈਂ ਤਾਂ ਪਰੇਸ਼ਾਨ ਹੋ ਗਈ, ਕੀ ਕਰਾਂ।
ਕੀ ਗੱਲ ਭੈਣੇ, ਕੱਲੀ ਬੋਲੀ ਜਾਨੀ ਐ?
ਨਹੀਂ ਭੈਣੇ, ਥੱਕ ਜੇ ਗਈ ਸੀ, ਲੱਤਾਂ ਦੁਖਣ ਲੱਗ ਗਈਆਂ ਤਾਂ ਕਰਕੇ।
ਅੱਛਾ, ਬਾਲਾ ਸੋਹਲ ਸਰੀਰ ਹੈ ਹਨਾ ਤੇਰਾ।
ਨਹੀਂ ਨਹੀਂ ਭੈਣੇ, ਸੋਹਲ ਤਾਂ ਕਾਹਨੂੰ ਆ, ਉਹੀ ਤੁਰ ਕੇ ਆਇਆ ਨਾ ਧੁੱਪ ਕਰਕੇ ਤਾਂ ਹੋ ਗਿਆ।
ਹਾਂ ਵਧੀਆ, ਤੁਰਨਾ ਤਾਂ ਚਾਹੀਦਾ ਬੰਦੇ ਨੂੰ, ਸਰੀਰ ਫਿੱਟ ਰਹਿੰਦਾ, ਨਾਲੇ ਵਜਨ ਨਹੀਂ ਵੱਧਦਾ। ਤਾਂ ਹੀ ਤਾਂ ਤੂੰ ਮੋਟੀ ਹੋ ਰਹੀ ਹੈ ਜੇ ਤੁਰਦੀ ਨਹੀਂ ਹੈਗੀ।
ਹਾਂ ਇਹ ਗੱਲ ਤਾਂ ਹੈਗੀ ਭੈਣੇ ਤੇਰੀ ਸੱਚੀ ਆ।
ਹੁਣ ਮੈਂ ਦੇਖ ਲੈ ਤੜਕੀ ਮੈਂ ਤੁਰਨ ਜਾਣੀ ਜਾਣਾ, ਜੇ ਮੈਂ ਕੰਮ ਮਗਰੋਂ ਕਰ ਲਾਂ ਤਾਂ ਹੀ ਕਹਿੰਦੀ ਆ ਤੜਕੀ ਸੰਦੇਹਾ ਉੱਠ ਕੇ ਨਾ ਸੈਰ ਕਰਕੇ ਆਇਆ ਕਰ।
ਭੈਣੇ ਹੋ ਜੂ ਮੈਂ ਤੇਰੇ ਵਰਗੀ?
ਲੈ ਤੂੰ ਤਾਂ ਮੱਥੋਂ ਵੀ ਪਤਲੀ ਹੋ ਜਾਏਂਗੀ।
ਹੈਂ
ਹੋਰ ਮੈਨੂੰ ਤਾਂ ਤੈਨੂੰ ਪਤਾ ਘਰ ਦੇ ਕੰਮਾਂ ਕਾਰਾਂ 'ਚ ਕੱਲੀ ਜਾਣੀ ਹੁੰਦੀ ਸੀ, ਨਿਕਲਿਆ ਨਹੀਂ ਜਾਂਦਾ ਇੰਨਾ ਹਨਾ। ਹੁਣ ਤਾਂ ਚੱਲ ਆਪਾਂ ਦੋ ਆ ਗਈ, ਚਾਹੇ ਆਪਾਂ ਦੋਨੀ ਵਗ ਜਾ ਕਰੀਏ।
ਠੀਕ ਆ ਭੈਣੇ ਠੀਕ ਆ, ਤੂੰ ਲੜਿਆ ਨਾ ਕਰ ਮੇਰੇ ਨਾਲ।
ਨਹੀਂ ਕਾਹਨੂੰ ਲੜਦੀ ਆ, ਮੇਰਾ ਕਿਹੜਾ ਕੋਈ ਦਿਮਾਗ ਫਿਰਿਆ, ਤੂੰ ਆਪ ਹੀ ਲਾ ਲੈ, ਕੋਈ ਮੰਨਦਾ ਕਿਸੇ ਕੰਜਰ ਦੀ ਹੈ? ਅੱਜ ਮੱਥੇ ਵਾਸਤੇ ਕੀ ਗੱਲ ਹੋਈ ਤੀ ਤੈਨੂੰ ਵੀ ਪਤਾ ਹੈ। ਚੱਲ ਤੂੰ ਕਿਹੜਾ ਹੁਣ ਕੋਈ ਨਿਆਣੀ ਐ, ਸਿਆਣੀ ਬਿਆਣੀ ਐ। ਤੂੰ ਮੈਨੂੰ ਐਂ ਦੱਸ ਸੱਚ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਹੁਣ ਨਿਕਲੇ ਹੋਏ ਨੇ ਦੋਨੇ ਭਾਈ, ਉਜੜੇ ਹੋਏ ਨੇ।
ਹਾਂ
ਤੇ ਤੂੰ ਪਹਿਲਾਂ ਕਿੱਥੇ ਵਿਆਹੀ ਹੋਈ ਸੀ ਭਲਾ? ਹੈ ਹਾਂ ਐਂ ਤਾਂ ਮੈਨੂੰ ਪਤਾ, ਦੱਸਿਆ ਤੀ ਮੈਨੂੰ ਕਿਸੇ ਨੇ ਵੀ ਵਿਆਹੀ ਹੋਈ ਐ।
ਮੈਂ ਭੈਣੇ ਹਾਂ ਵਿਆਹੀ ਹੋਈ ਸੀ।
ਐਂ ਪੁੱਛਦੀ ਆਂ ਵੀ ਉਹ ਤੇਰੇ ਘਰ ਵਾਲਾ ਫਿਰ ਕੀ ਕਰਦਾ?
ਪੁੱਛਣਾ ਭੈਣੇ, ਉਹਦਾ ਤਾਂ ਬਾਹਲੀ ਦਾਰੂ ਪੀਂਦਾ ਤੇ ਇੰਨਾ ਕੁੱਟਦਾ ਤੇ ਮੈਨੂੰ ਦਾਰੂ ਪੀ ਕੇ ਸੱਤਿਆਨਾਸ਼ ਕਰ ਦਿੰਦਾ ਤੇ ਮੇਰਾ ਤਾਂ ਕੁੱਟ-ਕੁੱਟ ਰੋਟੀ ਵੀ ਨਹੀਂ ਸੀ ਖਾਣ ਦਿੰਦਾ। ਅੱਧੀ ਰਾਤ ਨੂੰ ਭੈਣੇ ਮੈਨੂੰ ਘਰੋਂ ਕੱਢ ਦਿੰਦਾ ਤੇ ਅੱਧੀ ਰਾਤ ਨੂੰ ਅੱਕ ਕੇ ਫਿਰ ਮੈਂ ਤਾਂ ਇੱਧਰ ਆ ਗਈ।
ਅੱਛਾ ਬੂ ਮੈਂ ਮਰ ਜਾ, ਹਜੇ ਬੰਦੇ ਨਾਲ ਤਾਂ ਕੱਟਣਾ ਫੇਰ ਔਖੀ ਹੈਗਾ। ਤੂੰ ਮੈਨੂੰ ਐਂ ਦੱਸ, ਹਾਂ ਮੇਰੇ ਵਾਲੇ ਜੇਠ ਨਾਲ ਤੇਰਾ ਸਾਂਢਾ ਗਾਂਢਾ?
ਭਲਾ ਕਦੋਂ ਕਦੋਂ ਚੱਲਦਾ?
ਉਹ ਭੈਣੇ, ਇਹ ਨਾ ਇੱਕ ਦਿਨ ਕੀ ਹੋਇਆ, ਮੈਂ ਪੀਆਰਟੀਸੀ ਬੱਸ 'ਚ ਚੜੀ, ਭੀੜ ਤੀ ਬਾਹਲੀ।
ਅੱਛਾ।
ਉਹਦੇ ਵਿੱਚ ਇੱਕ ਤਾਂ ਜਿਹੜਾ ਹਸਮੁਖ ਜਿਹਾ ਜੇਠ ਵਗ ਗਿਆ ਉਹ ਸੀ, ਇੱਕ ਇਹ ਸੀ ਮੇਰੇ ਘਰ ਵਾਲਾ ਜਿਹੜਾ ਹੁਣ ਵਾਲਾ ਗਾ।
ਅੱਛਾ ਅੱਛਾ, ਉਹ ਜਿਹੜਾ
ਹਾਂ, ਇਹਨਾਂ ਨੇ ਪਹਿਲਾਂ ਤਾਂ ਮੈਨੂੰ ਤਰਸ ਮੰਨ ਕੇ ਸੀਟ ਛੱਡੀ ਭੈਣੇ।
ਹੂੰ।
ਸੀਟ ਤੇ ਚੱਲ ਮੈਂ ਬਹਿ ਗਈ, ਫਿਰ ਇਹਨਾਂ ਨੇ ਮੇਰੇ ਨਾਲ ਦੁੱਖ ਸੁੱਖ ਦੀਆਂ ਕਰੀਆਂ ਦੋ ਚਾਰ, ਫਿਰ ਉਹਨੇ ਮੈਨੂੰ ਨੰਬਰ ਦੇਤਾ ਆਪਦਾ।
ਹਾਂ, ਲੈ ਵੀ ਗੱਲਾਂ ਕਰ ਲਿਆ ਕਰੀ ਹਨਾ।
ਹਾਂ, ਵੀ ਗੱਲਾਂ ਕਰ ਲਿਆ ਕਰੀ।
ਹਾਂ,
ਤੇ ਫਿਰ ਮਾੜੀ ਮੋਟੀ ਸਾਡੀ ਗੱਲਬਾਤ ਹੋਣ ਲੱਗੀ, ਪਰ ਹਾਸੀ ਹਾਸੀ ਚ ਫੋਨ ਇੱਕ ਦਿਨ ਇਹਨੇ ਫੜ ਲਿਆ।
ਅੱਛਾ, ਗੱਲਬਾਤ ਤੇਰੀ ਉਹਦੇ ਨਾਲ ਹੁੰਦੀ ਸੀ ਹੈ?
ਨਾ, ਉਹਦੇ ਨਾਲ ਬਾਹਲੀ ਨਹੀਂ ਤੀ ਹੋਈ, ਇੱਕ ਦੋ ਵਾਰ ਹੋਈ ਤੀ ਹੈਲੋ ਹਾਏ ਜੀ।
ਹਾਂ,
ਉਹ ਕਹਿੰਦਾ ਮੇਰਾ ਭਰਾ ਗਾ, ਕਹਿੰਦਾ ਮੈਂ ਤੇਰੀ ਉਹਦੇ ਨਾਲ ਗੱਲ ਕਰਾਉਣਾ ਗਾ, ਕਹਿੰਦਾ ਵਿਚਾਰਾ ਬਾਲਾ ਚੰਗਾ ਗਾ, ਕਹਿੰਦਾ ਦੁਖੀ ਵੀ ਬਾਲਾ ਗਾ ਘਰ ਕਹਿੰਦਾ।
ਅੱਛਾ, ਹਾਂ, ਅੱਛਾ, ਫਿਰ ਇਹਦੇ ਨਾਲ ਗੱਲ। ਅੱਛਾ, ਹਾਂ, ਦੁਖੀ ਤਾਂ ਹੁਣ ਤੈਂ ਦੇਖ ਹੀ ਲਿਆ। ਉਹ ਇੱਕ ਗੱਲ ਦੇਖ, ਕਰਮ ਵਾਲੀ ਉਹ ਬੱਸ ਤੀ ਹਨਾ, ਜਿਹੜੀ ਉਹਨੇ ਤੈਨੂੰ ਸੀਟ ਛੱਡੀ, ਤੈਨੂੰ ਉਹ ਸੀਟ ਤੇ ਬਿਠਾਇਆ, ਦੇਖ ਲੈ ਉਦੋਂ ਮੁੜ ਕੇ ਤੈਨੂੰ ਇਸ ਘਰ ਦੀ ਬਹੂ ਬਣਾਇਆ, ਤੇਰੇ ਵਾਸਤੇ ਦੇਖ ਲੈ ਸੋਫਾ ਸੈੱਟ ਹਨਾ, ਇਹ ਵੀ ਤੈਨੂੰ ਹੀ ਸਮਾਤਾ ਵੀ ਤੂੰ ਐਸੇ ਤੇ ਬੈਠੀ ਰਿਹਾ ਕਰ ਹਨਾ।
ਹੂੰ ਇਹ ਤਾਂ ਹੈ ਭੈਣੇ, ਇਹ ਤਾਂ ਹੈ।
ਤੇ ਜਵਾਕ ਜੱਲੇ ਕੋਈ ਨਿਆਣਾ ਨਿੱਕਾ ਹੈਗਾ ਤੀ?
ਹਾਂ ਭੈਣੇ, ਤਿੰਨ ਸੀਗੇ।
ਅੱਛਾ ਅੱਛਾ, ਫੇਰ ਤਾਂ ਸੁੱਖ ਨਾਲ ਰੰਗ ਲੱਗੇ ਹੋਏ ਤੇ ਗੈਮਲ ਗੈਮਲ ਹੁੰਦੀ ਹੋਣੀ ਘਰੇ ਹਨਾ। ਪਰ ਇੱਕ ਗੱਲ ਹੈ ਭੈਣੇ, ਚਲੋ ਉਹ ਤਾਂ ਤੇਰੇ ਕਰਮਾਂ ਦਾ ਜਿਹੜਾ ਚੱਲ ਲਿਖਿਆ ਤੀ ਬਣ ਗਿਆ, ਜਵਾਕ ਨਹੀਂ ਤੇ ਛੱਡਣੇ ਤੇ ਹਨਾ, ਜਵਾਕ ਦੇ ਸਿਰ ਤੇ ਵੀ ਜਨਾਨੀ ਟਾਈਮ ਪਾਸ ਕਰ ਲੈਂਦੀ ਹੈ। ਸੁੱਖ ਨਾਲ ਤੇਰੇ ਤਾਂ ਫੇਰ ਵੀ ਤਿੰਨ ਜਵਾਕ ਤੇ ਹਨਾ, ਇੱਕ ਇੱਧਰ ਤੀ, ਇੱਕ ਇੱਧਰ, ਇੱਕ ਗੋਦੀ, ਵੱਡੇ ਹੋ ਗਏ ਹੋਣੇ।
ਕੀ ਪੁੱਛਦੀ ਆ ਭੈਣੇ, ਪਿਓ ਮਗਰ ਲੱਗਦੇ ਤੇ ਕੀ ਕਰਾਂ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਘਰ ਛੱਡਣ ਨੂੰ।
ਅੱਛਾ ਅੱਛਾ, ਆਪਦੇ ਬਾਪ ਤੇ ਬਾਗੇ, ਤੇਰੇ ਤੇ ਤਾਂ ਗਈ ਨਹੀਂ ਕੋਈ ਹੈ।
ਹਾਂ।
ਚਲ ਕੋਈ ਨਾ ਭੈਣੇ, ਹੁਣ ਤਾਂ ਘਰ ਛੱਡ ਚਾਹੇ ਨਾ ਛੱਡ, ਹੁਣ ਤਾਂ ਦੇਖ ਦੇਖ ਉਰੇ ਜਦੋਂ ਆਏ ਗਈ ਤੈਨੂੰ ਤਾਂ ਅਸੀਂ ਗਲ ਪੇਟ ਲਾਵਾਂਗੇ। ਪਰ ਭੈਣੇ ਮੇਰੀ ਇੱਕ ਗੱਲ ਦੇਖ ਕੰਨ ਖੋਲ ਕੇ ਸੁਣ ਲੈ, ਕੱਲ ਨੂੰ ਅਗਲਾ ਉਰੇ ਮਗਰ ਨਾ ਜੇ ਤੇਰੇ, ਸਾਡੀ ਤਾਂ ਸਰੀਕੇ 'ਚ ਬੇਇੱਜ਼ਤੀ ਹੋ ਜੂ।
ਨਾ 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 ਨਾ, ਮਗਰ ਨਹੀਂ ਆਉਂਦਾ ਹੈਗਾ।
ਹੂੰ, ਤਲਾਕ ਦੀ ਆਈ ਲੈ, ਆਏ ਹਲਿਆ ਤਾਂ ਡੋਰੂ ਵਾਂਗੂ ਸਿਰ ਅਕੇਨਾ, ਫੇਰ ਤਾਂ ਅਗਲਾ ਆਊ ਪੱਕਾ ਹੀ, ਤਲਾਕ ਦੇ ਕੇ ਆਉਣਾ ਤੀਗਾ।
ਉਹਨੂੰ ਕੀ ਚੱਜ ਲਾਲਾ ਤਲਾਕਾਂ ਦਾ
ਬਾਣੀ ਤੇਰੇ ਆ ਸਾਡੇ ਵਾਲੇ ਨੂੰ ਵੀ ਨੀ ਚੱਜ ਲੱਲ ਵੀ ਇਹ ਬਹੂ ਲੈ ਆਊਗਾ। ਆਹ ਦੇਖ ਲੈ, ਆ ਬਠਿਆਤੀ ਲਿਆ ਕੇ ਮੂਰਤ, ਹੂੰ ਹੈਗੀ ਸੋਹਣੀ ਸੁਨੱਖੀ ਐ, ਵਧੀਆ ਸੋਹਣੀ ਐ ਤੂੰ ਹਨਾ। ਚੱਲ ਤੈਨੂੰ ਨੀ ਮੈਂ ਮਾੜਾ ਕਹਿੰਦੀ, ਆਹੀ ਕਹਿਣੀ ਐ ਭੈਣੇ, ਜੇ ਕਦੇ ਹੁਣ ਗਈ ਉਹ ਤੋਂ ਕਾਗਜ਼ ਤੇ ਸਾਈਨ ਸੂਨ ਕਰਾ ਲਈ, ਆਪਾਂ ਆਪੇ ਲਿਖ ਲਾਂਗੇ ਉਹਦੇ ਤੇ ਕੁਛ ਨਾ ਕੁਛ। ਇਹ ਦਾ ਕੋਈ ਪਤਾ ਨਹੀਂ ਜਾ ਕੇ, ਨਹੀਂ ਤਾਂ ਜਨਾਨੀ ਬੰਦੇ ਤੇ ਕੇਸ ਕਰਦੀ ਹੁੰਦੀ ਐ ਵੀ ਮੈਨੂੰ ਖਰਚਾ ਪਾਣੀ ਦੇ, ਕਿਤੇ ਤੇਰੇ ਤੇ ਕਰਦੇ
ਹੈ।
ਹੈ ਕੀ ਹੋਰ ਕੀ ਨਾ ਪੁੱਠੀ ਬਾਜੀ ਪੈ ਜੂਗੀ, ਕਿਤੇ ਪੀਆਰਟੀਸੀ ਚੜਨ ਜੋਗੀ ਹੋ ਰਹਿ ਜੇ। ਹਾਂ, ਭਾੜਾ ਕਿਰਾਇਆ ਵੀ ਨਹੀਂ ਦੇਣਾ ਕਿਸੇ ਨੇ।
ਕੋਈ ਨਾ ਭੈਣੇ, ਹੁਣ ਮੈਂ ਹੀ ਕਰੂੰਗੀ।
ਹਾਂ, ਇਹਦੇ ਨਾਲ ਕਰ ਲਈ ਆ ਤੇਰੇ ਪੁੱਤਿਆਂ ਨੇ ਬੇਸੁਰੇ ਜੇ ਨਾਲ ਕਰ ਲਾ, ਜਿਹੜਾ ਵਿਆਹ ਕੇ ਲਿਆਇਆ ਤੈਨੂੰ।
ਐ ਨਾ ਕਹਿ ਭੈਣੇ, ਮੇਰੇ ਘਰ ਵਾਲਾ ਫੇਰ ਵੀ।
ਅੱਛਾ ਹਾਂ, ਚੱਲ ਘਰ ਵਾਲਾ ਤਾਂ ਤੇਰਾ, ਫਿਰ ਮੇਰਾ ਤਾਂ ਹੈ ਨਹੀਂ, ਮੈਂ ਤਾਂ ਕਹਿ ਸਕਦੀ ਹਾਂ ਹਨਾ। ਆਪਦੇ ਘਰ ਵਾਲੇ ਨੂੰ ਨੀ ਮਾੜਾ ਬੋਲਿਆ ਕਰਦੇ, ਉਹ ਤਾਂ ਹੁਣ ਮੇਰੇ ਜੇਠਾਂ ਦੀ ਥਾਂ ਲੱਗਦਾ, ਮੈਂ ਤੈਨੂੰ ਕਹਿ ਸਕਦੀ ਹਾਂ ਹਨਾ। ਹਾਂ ਚੱਲ ਆ ਜਾ, ਖੜੀ ਹੋ ਜਾ, ਆਪਾਂ ਕੰਮ ਧੰਦਾ ਕਰ ਲਈਏ ਕੋਈ।
ਚੱਲ ਭੈਣੇ, ਆਉਣੀ ਆ ਮੈਂ,
ਹਾਂ ਐਨੇ ਉਹ ਉਹੀ ਨਾ ਤੂੰ ਤਾਂ ਐਂ ਜਿਵੇਂ ਬਾਣੀਆਂ ਦੇ ਜਵਾਕ ਜੇ ਹੁੰਦੇ ਨੂੰ ਢੇਰੀ ਜਿਹੀ ਢਾਹ ਕੇ ਬਹਿ ਗਈ ਤੂੰ, ਜੱਟਾਂ ਦੇ ਘਰੇ ਆਈ ਆਂ ਵਿਆਹ ਕੇ ਬੋਲੀ ਗੜਕਿਆ ਕਰ ਸਮਾਰ ਕੇ। ਚੰਗਾ ਆ ਜਾ।
ਆਉਣੀ ਆ।
ਹਾਂ ਆ ਜਾ, ਆ ਜਾ।
ਦੇਖ ਲੈ ਕਿੱਡੀ ਮਿੱਠੀ ਲੁੱਚੀ ਆ, ਗੱਲਾਂ ਗੱਲਾਂ 'ਚ ਸਾਰਾ ਭੇਤ ਲੈ ਗਈ। ਇੱਕ ਸਿਆਪਾ ਕਰਨਾ ਮੈਥੋਂ ਕਿਹੜਾ ਝੂਠ ਬੋਲਿਆ ਜਾਂਦਾ, ਸੱਚ ਹੀ ਨਿਕਲ ਗਿਆ ਮੂੰਹ ਚੋਂ। ਚਲ ਇਹਦਾ ਕਿਹੜਾ ਮੈਨੂੰ ਡਰ ਆਗਾ, ਮੇਰਾ ਮੀਆਂ ਜਦ ਮੇਰੇ ਨਾਲ ਰਾਜੀ ਆ, ਕੋਈ ਗੱਲ ਨਹੀਂ।